ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ bhavneet kaushal, ਤੁਸੀਂ ਵੇਖ ਰਹੇ ਹੋ ABP Sanjha ਤੇ ਸਾਂਝਾ ਸਟਾਰ। ਤੇ ਅੱਜ ਚਮਕ ਦਮਕ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਹੈ, ਕਿਉਂਕਿ ਅੱਜ ਸਾਂਝਾ ਸਟਾਰ ਨਾਲ ਸਿੱਧਾ ਲਾਈਵ ਤੁਹਾਡੇ ਕੋਲ ਸੈਟਸ ਤੋਂ ਲੈ ਕੇ ਆਏ ਹਾਂ ਅਸੀਂ। ਤੇ ਅੱਜ ਸੈਟਸ ਤੇ ਪਹੁੰਚੇ ਹੋਏ ਹਾਂ ਕਾਕਾ ਜੀ ਦੇ। ਤੇ ਦੇਵ ਭਾਜੀ, ਸਤਿ ਸ਼੍ਰੀ ਅਕਾਲ। ਸਾਂਝਾ ਸਟਾਰ ਦੇ ਵਿੱਚ ਸਵਾਗਤ ਹੈ, ABP ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਹੈ ਨਾ, ਮੈਂ ਜਦ ਮੇਰੀ ਐਂਟਰੀ ਹੋਈ ਤਾਂ ਮੈਂ ਵੇਖਿਆ ਕਿ ਤੁਸੀਂ ਡਾਂਸ ਕਰ ਰਹੇ ਸੀ ਅੱਜ। ਮੇਰੇ ਖਿਆਲ ਨਾਲ ਇੱਕ ਜਿਹੜਾ ਡਾਕੂਆਂ ਦਾ ਮੁੰਡਾ ਜਿਹੜਾ ਬਦਲ ਚੁੱਕਿਆ ਹੈ।
ਜਿਹੜਾ ਮੇਰੇ ਲਈ ਬਹੁਤ ਔਖਾ ਕੰਮ ਹੈ। ਨਹੀਂ, ਮੇਰੇ ਲਈ ਨੱਚਣਾ ਸਭ ਤੋਂ ਔਖਾ ਕੰਮ ਹੈ, ਮੈਨੂੰ ਸਭ ਤੋਂ ਔਖਾ ਕੰਮ ਲੱਗਦਾ ਇਹ।
ਅੱਛਾ,
ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਨੱਚਣ ਟੱਪਣ ਵਾਲੇ ਗਾਣੇ ਮੇਰੀ ਫਿਲਮ 'ਚ ਤਾਂ ਨਾ ਹੀ ਪਾਓ ਯਾਰ। ਤੁਹਾਨੂੰ ਮੈਂ ਦੇਖਿਆ ਹੋਣਾ ਪਿਛਲੀਆਂ ਫਿਲਮਾਂ 'ਚ ਮੈਂ ਤਾਂ ਸਿੰਕ ਦੇਣ ਤੋਂ ਵੀ ਜ਼ਿਆਦਾਤਰ ਗੁਰੇਜ਼ ਕਰਦਾ, ਤਾਂ ਮੈਨੂੰ ਲੱਗਦਾ ਕਿ ਯਾਰ ਵੀ ਮੇਰਾ ਨੱਚਣ ਵਾਲਾ ਥੋੜ੍ਹਾ ਜਿਹਾ ਹੱਥ ਤੰਗ ਹੈ, ਹਨਾ, ਐਕਸ਼ਨ ਹੀਰੋ ਥੋੜ੍ਹਾ ਨੱਚਦੇ ਘੱਟ ਹੀ ਹੁੰਦੇ ਨੇ।
ਹੂੰ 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 ਹੂੰ
ਪਰ ਹੁਣ ਕੀ ਕਰੀਏ, ਹੁਣ ਸਾਡੇ ਕੋਰੀਓਗ੍ਰਾਫਰ ਸਾਹਿਬ ਰਿਚੀ ਜੀ ਮੰਨਦੇ ਨਹੀਂ, ਕਹਿੰਦੇ ਨਚਾਉਣਾ। ਮੈਂ ਕਿਹਾ ਚਲੋ ਨਚਾ ਲਓ ਭਰਾਵੋ, ਕੋਈ ਚੱਕਰ ਨਹੀਂ।
ਬਸ ਇਹ ਵੀ ਟਰਾਈ ਕਰਨਾ ਚਾਹੀਦਾ। ਵੈਸੇ ਪਿਛਲੇ ਕੁਝ ਟਾਈਮ ਦੀ ਗੱਲ ਕਰੀਏ, ਰੁਪਿੰਦਰ ਗਾਂਧੀ ਤੋਂ ਬਾਅਦ dev kharoud ਇੱਕ ਐਸਾ ਨਾਮ ਬਣ ਗਿਆ ਜਿਹਦੋਂ ਦਰਸ਼ਕਾਂ ਨੂੰ ਐਕਸਪੈਕਟੇਸ਼ਨ ਵੱਧ ਗਈ, ਤੇ ਡਾਕੂਆਂ ਦੇ ਮੁੰਡੇ ਤੋਂ ਬਾਅਦ ਹਰ ਕੋਈ ਦੇਖ ਰਿਹਾ ਕਿ ਇਸ ਬੰਦੇ ਨੇ ਦੌਰ ਹੁਣ ਬਦਲ ਲਿਆ ਹੈ, ਆਪਣੇ ਵਾਸਤੇ ਵੀ, ਸਿਨੇਮਾ ਵਾਸਤੇ ਵੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਜੀ, ਹਮੇਸ਼ਾ ਭੀੜ ਤੋਂ ਅਲੱਗ ਤੁਰਨਾ ਚਾਹੀਦਾ, ਹਨਾ। ਸਾਡਾ ਜਿਵੇਂ ਪੰਜਾਬ ਦਾ ਸਿਨੇਮਾ ਉਹ ਸਿਰਫ ਵਿਆਹਾਂ ਸ਼ਾਦੀਆਂ 'ਚ ਲੱਡੂ ਜਲੇਬੀਆਂ 'ਚ ਫਸਿਆ ਹੋਇਆ, ਤਾਂ ਬਾਲੀਵੁੱਡ ਦਾ ਸਿਨੇਮਾ ਕਿੱਥੇ ਪਹੁੰਚ ਗਿਆ, ਅੰਧਾ ਧੁਨ ਤੇ ਵਧਾਈ ਹੋ ਵਰਗੇ ਕਨਸੈਪਟ ਆ ਰਹੇ ਨੇ। ਸੋ ਮੇਰੀ ਤਮੰਨਾ ਉਹੋ ਜਿਹਾ ਸਿਨੇਮਾ ਕਰਨ ਦੀ। ਮੈਂ ਚਾਹੁੰਦਾ, ਲੋਕ ਕਹਿੰਦੇ ਨੇ ਕਿ ਪੰਜਾਬੀ ਦਰਸ਼ਕ ਉਹ ਫਿਲਮ ਨਹੀਂ ਦੇਖਦਾ, ਮੇਰੇ ਖਿਆਲ 'ਚ ਉਹੀ ਪੰਜਾਬੀ ਦਰਸ਼ਕ ਹੈ ਜਿਹੜਾ ਅੰਧਾ ਧੁਨ ਦੇਖਦਾ, ਉਹੀ ਹੈ ਜਿਹੜਾ ਵਧਾਈ ਹੋ ਦੇਖਦਾ, ਤਾਂ ਅਸੀਂ ਕਿਉਂ ਨਹੀਂ ਕਰ ਸਕਦੇ ਉੱਦਾਂ ਦਾ ਸਿਨੇਮਾ, ਰੀਅਲਿਸਟਿਕ ਸਿਨੇਮਾ? ਸੋ ਕਰਨਾ ਚਾਹੀਦਾ। ਸੋ ਮੇਰੀ ਪੂਰੀ ਕੋਸ਼ਿਸ਼ ਹੈ ਕਿ ਮੈਂ ਉੱਦਾਂ ਦਾ ਸਿਨੇਮਾ ਕਰਾਂ ਔਰ ਉਹ ਚੈਲੰਜ ਦੇ ਤੌਰ 'ਤੇ ਲਿਆ ਰੁਪਿੰਦਰ ਗਾਂਧੀ 1, 2 ਤੇ ਫਿਰ ਡਾਕੂਆਂ ਦਾ ਮੁੰਡਾ। ਉਹ ਫਿਲਮਾਂ ਦਾ ਚੱਲਣਾ ਪਤਾ ਹੈ ਕਿ ਤੁਹਾਡਾ ਕਲਾਕਾਰ, ਆਰਟਿਸਟ, ਤੁਹਾਡਾ ਕੰਟੈਂਟ ਵਧੀਆ ਹੋਣਾ ਚਾਹੀਦਾ, ਤਾਂ ਫਿਲਮ ਜ਼ਰੂਰ ਆਡੀਅੰਸ ਦੇਖਦੀ ਹੈ।
ਬਿਲਕੁਲ। ਤੇ ਤੁਹਾਡੇ ਵਾਸਤੇ ਵੀ ਨਾ ਇਹ ਜਿਹੜੀ ਦੌਰ ਰਿਹਾ ਇੰਨਾ ਆਸਾਨ ਨਹੀਂ ਰਿਹਾ। ਸ਼ੁਰੂਆਤ ਤੁਸੀਂ ਕਈ ਤਰ੍ਹਾਂ ਦੀਆਂ ਫਿਲਮਾਂ ਕੀਤੀਆਂ, ਲੇਕਿਨ ਤੁਹਾਨੂੰ ਲੱਗਦਾ ਕਿ ਗੈਂਗਸਟਰ ਵਾਲੀ ਜਿਹੜੀ ਫਿਲਮਾਂ ਸੀ, ਇੱਕ ਐਕਸ਼ਨ ਫਿਲਮਾਂ ਜਿਹਨੂੰ ਆਪਾਂ ਬਤੌਰ ਕਹਿੰਦੇ ਹਾਂ, ਕਿ ਉਹਨੇ ਤੁਹਾਨੂੰ ਇੱਕ ਵੱਖਰੀ ਪਛਾਣ ਦਿੱਤੀ। ਇੱਕ ਜਦ ਵੀ ਆਪਾਂ ਇੱਕ ਐਕਸ਼ਨ ਫਿਲਮ ਦੀ ਗੱਲ ਕਰਦੇ ਹਾਂ, ਹੁਣ dev kharoud ਦਾ ਨਾਮ ਉਸ ਫਿਲਮ ਨਾਲ ਜੁੜਿਆ ਅਸੀਂ ਹਮੇਸ਼ਾ ਪਾਉਂਦੇ ਹਾਂ।
ਹਾਂਜੀ ਬਿਲਕੁਲ।
ਤੇ ਕੀ ਲੱਗਦਾ ਫਿਰ ਇਹਦੇ ਬਾਰੇ? ਕੀ
ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਸਿਨੇਮਾ ਹਰ ਤਰ੍ਹਾਂ ਦਾ ਹੁੰਦਾ, ਚਾਹੇ ਉਹ ਹਾਲੀਵੁੱਡ ਆ, ਚਾਹੇ ਬਾਲੀਵੁੱਡ ਆ, ਚਾਹੇ ਸਾਊਥ ਦਾ ਸਿਨੇਮਾ, ਜੇ ਅਲੱਗ-ਅਲੱਗ ਤਰ੍ਹਾਂ ਦੇ ਕਨਸੈਪਟ, ਕੰਟੈਂਟ ਕਹੇ ਜਾਣਗੇ ਤਾਂ ਹੀ ਸਿਨੇਮਾ ਵੱਡਾ ਹੁੰਦਾ।
ਜੀ?
ਬਾਲੀਵੁੱਡ ਇੰਨਾ ਵੱਡਾ ਕਿਉਂ?
ਰਾਈਟ ਰਾਈਟ
'ਚ ਇੱਕੋ ਟਾਈਮ 'ਚ ਹਰ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨੇ। ਮੈਂ ਬਹੁਤ ਵਾਰ ਕਿਹਾ, ਲਵ ਸਟੋਰੀਜ਼ ਬਣਦੀਆਂ ਉੱਥੇ, ਹੈ ਨਾ, ਆਟੋਬਾਇਓਗ੍ਰਾਫੀਜ਼ ਬਣਦੀਆਂ ਨੇ ਉੱਥੇ, ਐਕਸ਼ਨ ਬਣਦਾ, ਕਾਮੇਡੀ ਫਿਲਮਾਂ ਬਣਦੀਆਂ ਨੇ। ਪਰ ਸਾਡੇ ਕੀ ਹੈ ਕਿ ਸਾਡੇ ਪੰਜਾਬੀ ਸਿਨੇਮੇ 'ਚ ਹਲੇ ਉਹ ਜੁਰਅਤ ਨਹੀਂ ਕਰ ਰਹੇ ਲੋਕ।
ਹਾਂ,
ਤੇ ਮੈਨੂੰ ਲੱਗਦਾ ਕਿ ਇੱਕ ਐਕਸ਼ਨ ਦਾ ਜਨਰ ਸਾਡੇ ਪੰਜਾਬ ਦੇ ਵਿੱਚ ਖਾਲੀ ਪਿਆ ਸੀਗਾ, ਕਿਉਂਕਿ ਸਾਡੇ ਪੰਜਾਬੀਆਂ ਦੀ ਆਪਾਂ ਜੇ ਗੱਲ ਕਰੀਏ ਤਾਂ ਸਾਡਾ ਸੰਨੀ ਦਿਓਲ ਹੀਰੋ ਕਿਉਂ ਰਿਹਾ, ਧਰਮਿੰਦਰ ਹੀਰੋ ਕਿਉਂ ਰਿਹਾ, ਹਨਾ, ਸੰਜੇ ਦੱਤ ਸਾਡਾ ਅਸੀਂ ਕਿਉਂ ਮੰਨਦੇ ਰਹੇ ਹਾਂ?
ਐਗਜ਼ੈਕਟਲੀ।
ਕਿਉਂਕਿ ਅਸੀਂ ਕਿਤੇ ਨਾ ਕਿਤੇ ਐਕਸ਼ਨ ਪਸੰਦ ਕਰਦੇ ਹਾਂ, ਸਾਡੇ ਬਲੱਡ 'ਚ ਵੀ ਹੈ। ਚਾਹੇ ਉਹ ਕੋਈ ਆਜ਼ਾਦੀ ਦੀ ਲੜਾਈ ਸੀਗੀ ਜਾਂ ਕੋਈ ਵੀ ਕਿਸੇ ਵੀ ਚੀਜ਼ 'ਚ ਅਸੀਂ ਹਿੱਸਾ ਲੈਣ 'ਚ ਪੰਜਾਬੀ ਸਾਰਿਆਂ ਤੋਂ ਅੱਗੇ ਹੁੰਦੇ ਹਾਂ। ਚਾਹੇ ਕੋਈ ਸਾਡੇ ਬਾਰਡਰ ਤੇ ਲੜਾਈ ਹੋ ਜਾਏ ਤਾਂ ਸਾਡੇ ਪੰਜਾਬੀ ਫੌਜੀ ਮੰਨੇ ਹੋਏ ਨੇ, ਹਨਾ, ਕਿ ਜਿੱਥੇ ਪੰਜਾਬੀ ਫੌਜੀ ਖੜ ਜਾਂਦੇ ਨੇ ਤਾਂ ਦੁਸ਼ਮਣ ਵੀ ਡਰਦਾ ਉੱਥੋਂ।
ਬਿਲਕੁਲ, ਹਾਂ,
ਸੋ ਇਹ ਸਾਡੇ ਬਲੱਡ 'ਚ ਨੇ ਚੀਜ਼ਾਂ, ਪਰ ਉਹ ਐਕਸ਼ਨ ਅਸੀਂ ਦੇਖਣਾ ਚਾਹੁੰਦੇ ਹਾਂ।
ਬਿਲਕੁਲ। ਇੱਕ ਟਾਈਮ ਸੀਗਾ ਪੰਜਾਬੀ ਸਿਨੇਮਾ ਦੇ ਜੱਟ ਦਾ ਬਦਲਾ, ਜੱਟ ਦੀ ਜ਼ਮੀਨ, ਉਹ ਵਾਲਾ ਵੀ ਟਾਈਮ ਸੀਗਾ, ਤੇ ਹੁਣ ਐਕਸ਼ਨ ਬਦਲਿਆ, ਲੇਕਿਨ ਇਹ ਜਿਹੜਾ ਪਿੰਡਾਂ ਨਾਲ ਜੁੜਿਆ ਐਕਸ਼ਨ ਹੈ ਉਹ ਵੀ ਦਰਸ਼ਕ ਵੇਖਣਾ ਚਾਹੁੰਦੇ ਨੇ, ਹੈ ਨਾ?
ਉਹ ਐਕਚੁਅਲੀ ਕੀ ਹੈ ਕਿ ਆਡੀਅੰਸ ਬਹੁਤ ਸਿਆਣੀ ਹੋ ਗਈ ਭਾਜੀ।
ਹਾਂ
ਅੱਜ ਦੀ ਆਡੀਅੰਸ ਹਾਲੀਵੁੱਡ ਦੇਖਦੀ ਆ।
ਹਾਂ।
ਤੁਸੀਂ ਪਿੰਡਾਂ ਦੇ ਵਿੱਚ ਹਾਲੀਵੁੱਡ ਚੱਲਦਾ, ਹਨਾ, ਸਾਊਥ ਦਾ ਸਿਨੇਮਾ ਚੱਲਦਾ, ਬਾਲੀਵੁੱਡ ਦੇਖਦੇ ਆ, ਤਾਂ ਆਡੀਅੰਸ ਹੁਣ ਉਹ ਚੀਜ਼ਾਂ ਨਹੀਂ ਦੇਖਣੀਆਂ ਚਾਹੁੰਦੀ, ਟੈਕਨੀਕਲੀ ਉਹ ਚੰਗੀਆਂ ਫਿਲਮਾਂ ਦੇਖਣੀਆਂ ਚਾਹੁੰਦੀ ਆ।
ਹੂੰ
ਸੋ ਕਿਤੇ ਨਾ ਕਿਤੇ ਉਦੋਂ ਆਡੀਅੰਸ ਦਾ ਦਾਇਰਾ ਬਹੁਤ ਛੋਟਾ ਸੀਗਾ, ਕੇਬਲ ਟੀਵੀ ਪਿੰਡਾਂ 'ਚ ਨਹੀਂ ਪਹੁੰਚਿਆ ਸੀਗਾ, ਲੋਕਾਂ ਨੂੰ ਨਹੀਂ ਪਤਾ ਸੀ ਕਿ ਹਾਲੀਵੁੱਡ ਦਾ ਸਿਨੇਮਾ ਵੀ ਹੈਗਾ। ਅੱਜ ਪਿੰਡਾਂ ਵਾਲਿਆਂ ਨੂੰ ਖਾਸ ਕਰ ਜ਼ਿਆਦਾਤਰ ਪੇਂਡੂ ਬੰਦੇ ਹੀ ਸਿਨੇਮਾ ਚਲਾਉਂਦੇ ਆ, ਚਾਹੇ ਉਹ ਸ਼ਹਿਰਾਂ ਵਿੱਚ ਵੀ ਜੇ ਤੁਸੀਂ ਜ਼ਿਆਦਾਤਰ ਦੇਖੋਗੇ ਤਾਂ ਬਹੁਤ ਸਾਰੇ ਪਿੰਡਾਂ ਤੋਂ ਲੋਕ ਗਏ ਹੋਏ ਨੇ, ਹਨਾ, ਤਾਂ ਉਹੀ ਬੰਦੇ ਇਹ ਪੰਜਾਬੀ ਫਿਲਮਾਂ ਦੇਖਦੇ ਆ। ਤਾਂ ਹੁਣ ਉਹ ਵੀ ਹੁਣ ਆਪਣੇ ਆਪ ਨੂੰ ਮੋਡੀਫਾਈ ਕਰ ਗਏ ਸਿਨੇਮੇ ਦੇ ਹਿਸਾਬ ਨਾਲ, ਟੈਕਨੀਕਲੀ ਫਿਲਮਾਂ ਦੇਖ ਦੇਖ ਕੇ। ਤਾਂ ਹੁਣ ਉਹ ਸਿਨੇਮਾ ਨਹੀਂ ਚੱਲ ਸਕਦਾ, ਹੁਣ ਤੁਹਾਨੂੰ ਟੈਕਨੀਕਲੀ ਚੰਗੀਆਂ ਫਿਲਮਾਂ ਦੇਣੀਆਂ ਪੈਣਗੀਆਂ, ਅਲੱਗ-ਅਲੱਗ ਸਬਜੈਕਟ ਦੇਣੇ ਪੈਣਗੇ। ਹਰੇਕ ਫਿਲਮ 'ਚ ਤੁਸੀਂ ਲੱਡੂ, ਵਿਆਹ, ਸਬਜ਼ੀਆਂ ਨਹੀਂ ਖਵਾ ਸਕਦੇ ਜਾਂ ਕੜਾਹੀਆਂ ਨਹੀਂ ਰੱਖ ਸਕਦੇ।
ਹੂੰ
ਤਾਂ ਮੇਰੀ ਕੋਸ਼ਿਸ਼ ਤਾਂ ਇਹੀ ਹੈ ਕਿ ਮੈਂ ਬਿਲਕੁਲ ਅਲੱਗ ਸਿਨੇਮਾ ਕਰਨਾ, ਅੱਡ ਤਰ੍ਹਾਂ ਦਾ ਸਿਨੇਮਾ ਕਰਨਾ।
ਬਿਲਕੁਲ, ਉਹ ਚੀਜ਼ ਅਸੀਂ ਦੇਖੀ ਵੀ ਹੈ ਤੁਹਾਡੀ ਕਿ ਤੁਸੀਂ ਕਈ ਤਰ੍ਹਾਂ ਦੀਆਂ ਫਿਲਮਾਂ ਨੂੰ ਹੁਣ ਅਪਣਾ ਰਹੇ ਹੋ। ਅਸੀਂ ਬਾਇਲਾਰਸ ਦੇਖੀ, ਉਸ ਤੋਂ ਪਹਿਲਾਂ ਹੁਣ ਤੁਸੀਂ ਹੁਣ ਕਾਕਾ ਜੀ ਦੇ ਸੈੱਟ ਤੇ ਤੁਸੀਂ ਕਿਹਾ ਕਿ ਵੱਖਰੀ ਕਾਮੇਡੀ ਪੇਸ਼ ਕਰਨ ਦੀ ਤਿਆਰੀ ਕਰ ਰਹੇ ਹੋ, ਹੈ ਨਾ? ਤਾਂ ਕਿਤੇ ਨਾ ਕਿਤੇ ਡਰ ਲੱਗਦਾ ਸੀ ਪਹਿਲਾਂ ਪਹਿਲਾਂ ਜਦ ਤੁਸੀਂ ਰੁਪਿੰਦਰ ਗਾਂਧੀ ਵਰਗੀਆਂ ਫਿਲਮਾਂ ਬਣਾ ਰਹੇ ਸੀ ਕਿ ਦਰਸ਼ਕ ਕਿੰਨਾ ਕੁ ਐਕਸੈਪਟ ਕਰਨਗੇ ਉਸ ਫਿਲਮ ਨੂੰ?
ਰੁਪਿੰਦਰ ਗਾਂਧੀ ਤੋਂ ਪਹਿਲਾਂ ਡਰ ਲੱਗਦਾ ਸੀਗਾ, ਕਿਉਂਕਿ ਅਸੀਂ ਨਵੇਂ ਸੀਗੇ, ਸਾਨੂੰ ਕੋਈ ਜਾਣਦਾ ਨਹੀਂ ਸੀਗਾ, ਔਰ ਮੈਨੂੰ ਕੋਈ ਇਹ ਵੀ ਨਹੀਂ ਸੀਗਾ, ਮੈਂ ਖੁਦ ਰੁਪਿੰਦਰ ਗਾਂਧੀ ਬਾਰੇ ਜ਼ਿਆਦਾ ਨਹੀਂ ਸੀ ਜਾਣਦਾ।
ਹੂੰ ਹੂੰ
ਮੈਨੂੰ ਇੱਕ ਕਿਰਦਾਰ ਆਫਰ ਹੋਇਆ, ਮੈਂ ਕੀਤਾ, ਜੀ ਜਾਨ ਨਾਲ ਕੀਤਾ, ਤੇ ਪਰ ਐ ਨਹੀਂ ਸੀ ਪਤਾ ਕਿ ਉਹ ਫਿਲਮ ਦਰਸ਼ਕਾਂ ਦੇ ਦਿਲਾਂ 'ਚ ਘਰ ਕਰ ਜੂਗੀ।
ਹੂੰ
ਤੇ ਕੰਮ ਜੀ ਜਾਨ ਨਾਲ ਕੀਤਾ, ਜਦੋਂ ਉਸ ਫਿਲਮ ਦਾ ਟ੍ਰੇਲਰ ਆਇਆ ਤਾਂ ਯੂਥ ਨੇ ਬਹੁਤ ਪਸੰਦ ਕੀਤਾ, ਕਿਉਂਕਿ ਰੁਪਿੰਦਰ ਦੀ ਆਪਣੀ ਫੈਨ ਫੋਲੋਇੰਗ ਸੀਗੀ, ਕਾਲਜਸ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਗਰੁੱਪ ਬਣੇ ਹੋਏ ਸੀਗੇ।
ਹੂੰ
ਤਾਂ ਕਿਤੇ ਨਾ ਕਿਤੇ ਇੱਕ ਐਕਸ਼ਨ ਵੀ ਮਿਲਿਆ ਲੋਕਾਂ ਨੂੰ, ਤਾਂ ਲੋਕ ਐਕਸ਼ਨ ਦੇਖਣ ਲਈ ਉਤਾਵਲੇ ਸੀ ਵੀ ਯਾਰ ਐਕਸ਼ਨ, ਸਾਨੂੰ ਕੋਈ ਇੱਕ ਐਕਸ਼ਨ ਪੰਜਾਬੀ ਫਿਲਮ ਮਿਲ ਜੇ, ਤਾਂ ਉਹ ਇੱਕ ਚੰਗੀ ਐਕਸ਼ਨ ਪੰਜਾਬੀ ਫਿਲਮ ਸੀ।
ਬਿਲਕੁਲ
ਪਰ ਮੈਂ ਇਹ ਕਹਿਣਾ ਚਾਹੂੰਗਾ, ਚਾਹੇ ਤੁਸੀਂ ਪੰਜਾਬੀ ਸਿਨੇਮੇ ਦਾ ਇਤਿਹਾਸ ਫਰੋਲ ਲਓ, ਚਾਹੇ ਤੁਸੀਂ ਫਿਊਚਰ ਦੇ ਵਿੱਚ ਦੇਖ ਲਿਓ, ਜਿੱਦਾਂ ਦੀ ਰੁਪਿੰਦਰ ਗਾਂਧੀ 1 ਐਕਸ਼ਨ ਫਿਲਮ ਸੀਗੀ, ਉੱਦਾਂ ਦੀ ਐਕਸ਼ਨ ਫਿਲਮ ਪੰਜਾਬੀ ਸਿਨੇਮੇ 'ਚ ਅੱਜ ਤੱਕ ਨਹੀਂ ਆਈ।
ਬਿਲਕੁਲ, ਐਸੇ ਕਰਕੇ ਥੋੜੀ ਜਿਹੀ ਕਮੀਆਂ ਕੱਢਤੀਆਂ ਸੀਗੀਆਂ ਡਾਕੂਆਂ ਦੇ ਮੁੰਡੇ ਦੇ ਵਿੱਚ ਕਿ ਅਸੀਂ ਪਹਿਲੀ ਫਿਲਮ ਦੇ ਵਿੱਚ ਬਹੁਤ ਚੰਗਾ ਐਕਸ਼ਨ ਦੇਖਿਆ ਸੀ, ਬਟ ਕਿਤੇ ਨਾ ਕਿਤੇ ਡੋਲ ਗਈ। ਅਸੀਂ ਉਸ ਐਕਸ਼ਨ ਨੂੰ ਕਦੋਂ ਉੱਪਰ ਲੈ ਕੇ ਜਾਵਾਂਗੇ?
ਅਸੀਂ ਕਰਾਂਗੇ ਜੀ, ਹੁਣ ਅਸੀਂ ਚੰਗਾ ਐਕਸ਼ਨ ਕੀਤਾ ਕਾਕਾ ਜੀ 'ਚ।
ਹਾਂ, ਅੱਛਾ, ਇਸ ਕਾਮੇਡੀ ਤੇ ਐਕਸ਼ਨ ਵੀ ਲੈ ਕੇ ਆਉਂਗੇ?
ਕਾਕਾ ਜੀ ਜਿੰਨੇ ਵੀ ਐਕਸ਼ਨ ਦੇ ਸੀਨ ਨੇ, ਹਾਂ, ਕਾਮੇਡੀ ਦੇ ਐਕਸ਼ਨ ਹੈ।
ਅੱਛਾ
ਸੋ ਮੈਂ ਜਿਹੜੇ ਜਿਹੜੇ ਮੇਰੇ ਆਡੀਅੰਸ ਹੈ, ਮੈਂ ਉਹਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ, ਮੇਰੇ ਤੋਂ ਐਕਸ਼ਨ ਦੇਖਣਾ ਚਾਹੁੰਦੇ ਨੇ। ਸੋ ਮੈਂ ਇਸ ਫਿਲਮ 'ਚ ਐਕਸ਼ਨ ਵੀ ਲੈ ਕੇ ਆ ਰਿਹਾ ਔਰ ਕਾਮੇਡੀ ਲੈ ਕੇ ਆ ਰਿਹਾ, ਬਹੁਤ ਡਿਫਰੈਂਟ ਕਾਮੇਡੀ ਹੈ।
ਜੀ ਜੀ ਜੀ।
ਤੇ ਉਹ ਕਾਮੇਡੀ ਨਹੀਂ ਹੈਗੀ ਕਿ ਤੁਸੀਂ ਸਿਰਫ ਪੰਚ ਮਾਰ ਰਹੇ ਨੇ, ਬੰਦੇ ਹੱਸ ਰਹੇ ਨੇ। ਤੁਸੀਂ ਰਿਸ਼ੀਕੇਸ਼ ਮੁਖਰਜੀ ਦਾ ਸਿਨੇਮਾ ਜੇ ਤੁਹਾਡੇ ਯਾਦ ਹੋਵੇ, ਚੁੱਪਕੇ ਚੁੱਪਕੇ, ਗੋਲਮਾਲ, ਉਸ ਟਾਈਮ ਦੀਆਂ ਫਿਲਮਾਂ ਸੀਗੀਆਂ ਜਿਹੜੀਆਂ, ਇਹ ਉਸ ਟਾਈਪ ਦਾ ਸਿਨੇਮਾ।
ਬਹੁਤ ਸਾਰੇ ਲੋਕਾਂ ਨੇ ਨਾ ਇਹ ਕਿਹਾ ਕਿ ਅਸੀਂ ਵੱਖਰਾ ਕਨਸੈਪਟ ਲੈ ਕੇ ਆ ਰਹੇ ਹਾਂ। ਲਾਈਕ ਰੀਸੈਂਟਲੀ ਅਸੀਂ ਕਈ ਫਿਲਮਾਂ ਵੇਖੀਆਂ ਜਿਨ੍ਹਾਂ ਨੇ ਜਿਹੜੀਆਂ ਆਈਆਂ ਬਟ ਸਿਨੇਮਾ ਦੇ ਉੱਤੇ ਫੇਲ ਹੋ ਗਈਆਂ, ਹੈ ਨਾ, ਔਰ ਵੱਡੇ ਐਕਟਰਸ ਉਹਦੇ ਵਿੱਚ ਜੁੜੇ ਹੋਏ ਸੀਗੇ। ਤਾਂ ਤੁਸੀਂ ਕਿ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਦੁਖਦਾਇਕ ਚੀਜ਼ ਵੀ ਹੈਗੀ ਹੈ, ਕਿਉਂਕਿ ਦਰਸ਼ਕ ਉਮੀਦਾਂ ਲਗਾ ਕੇ ਬੈਠੇ ਸੀਗੇ ਬਟ ਫਿਲਮ ਸਿਨੇਮਾ ਦੇ ਵਿੱਚ ਉਨੀ ਕਹਿੰਦੇ ਹੁੰਗਾਰਾ ਭਰ ਕੇ ਦਰਸ਼ਕਾਂ ਨੂੰ ਲੈ ਕੇ ਨਹੀਂ ਆ ਪਾਈ?
ਦੇਖੋ, ਇੱਕ ਚੀਜ਼ ਆ ਭਾਜੀ, ਹਰੇਕ ਬੰਦੇ ਨੂੰ ਆਪਣੀ ਕਹਾਣੀ ਚੰਗੀ ਲੱਗਦੀ ਆ। ਮੈਨੂੰ ਕਾਕਾ ਜੀ ਚੰਗੀ ਲੱਗ ਰਹੀ ਆ, ਹੋ ਸਕਦਾ ਇਹ ਬਹੁਤ ਸਾਰੇ ਬੰਦੇ ਨੂੰ ਨਾ ਚੰਗੀ ਲੱਗੇ, ਪਰ ਮੈਨੂੰ ਇੰਨਾ ਕੁ ਭਰੋਸਾ ਹੈ ਕਿ ਜਿਸ ਹਿਸਾਬ ਨਾਲ ਅਸੀਂ ਕਹਾਣੀ ਤੇ ਕੰਮ ਕਰਦੇ ਹਾਂ ਨਾ, ਦਰਸ਼ਕਾਂ ਦੀ ਨਬਜ ਨੂੰ ਖਿਆਲ ਰੱਖਦੇ ਹੋਏ ਕਿ ਕੀ ਦਰਸ਼ਕ ਚਾਹੁੰਦਾ, ਆਡੀਅੰਸ ਕੀ ਚਾਹੁੰਦੀ ਆ। ਆਡੀਅੰਸ ਹਮੇਸ਼ਾ ਇੱਕ ਚੰਗੀ ਕਹਾਣੀ ਚਾਹੁੰਦੀ ਹੈ, ਚੰਗਾ ਕੰਟੈਂਟ ਚਾਹੁੰਦੀ ਹੈ, ਉਹ ਕਾਕਾ ਜੀ 'ਚ ਹੈਗਾ। ਔਰ ਇੱਕ ਇੰਨੀਆਂ ਮੈਂ ਫਿਲਮਾਂ ਦੇਖਦਾ, ਮੈਂ ਸਿਨੇਮੇ ਨੂੰ ਬਹੁਤ ਪਿਆਰ ਕਰਦਾ, ਮੈਂ ਹਾਲੀਵੁੱਡ ਵੀ ਦੇਖਦਾ, ਬਾਲੀਵੁੱਡ ਵੀ ਦੇਖਦਾ, ਸੋ ਕਿਤੇ ਨਾ ਕਿਤੇ ਕਹਾਣੀ ਪਤਾ ਲੱਗ ਜਾਂਦੀ ਹੈ ਵੀ ਇਹ ਕੰਮ ਕਰੂਗੀ ਕਿ ਨਹੀਂ ਕਰੂਗੀ। ਮੇਰੇ ਤੋਂ ਮਾੜੀਆਂ ਫਿਲਮਾਂ ਵੀ ਹੋਈਆਂ ਨੇ, ਮੈਂ ਕਿਹੜਾ ਸਾਰੀਆਂ ਚੰਗੀਆਂ ਕਰ ਲਈਆਂ ਆ। ਮੇਰੇ ਤੋਂ ਮਾੜੀ ਫਿਲਮ ਹੋਈ ਹੈ ਇੱਕ, ਰਿਲੀਜ਼ ਹੋਣੀ ਆ ਹਨਾ, ਪਿੱਛੇ ਜੇ ਇੱਕ ਮੇਰੀ ਪਿਛਲੇ 5 ਸਾਲ ਦੀ ਫਿਲਮ ਕੱਢੀ ਬੈਠੇ ਨੇ ਪੁਰਾਣੀ, ਉਹ ਰਿਲੀਜ਼ ਹੋਣੀ ਆ। ਤਾਂ ਮੈਨੂੰ ਪਤਾ ਉਹ ਫਿਲਮਾਂ ਮੈਨੂੰ ਪਤਾ ਨਹੀਂ ਕੰਮ ਕਰਨਗੀਆਂ, ਉਹਨਾਂ ਨੇ ਕਦੇ ਕੰਮ ਨਹੀਂ ਕਰਨਾ। ਸੋ ਮੈਂ ਉਸੇ ਫਿਲਮ ਬਾਰੇ ਲੋਕਾਂ ਨੂੰ ਬੋਲੂੰਗਾ, ਦੱਸੂੰਗਾ ਜਿਹੜੀ ਫਿਲਮ 'ਚ ਦਮ ਹੋਊਗਾ, ਕਿਉਂਕਿ ਮੈਂ ਆਪਣੀ ਆਡੀਅੰਸ ਨੂੰ ਕਦੇ ਇਹ ਕਹਿ ਕੇ ਨਹੀਂ ਠੱਗੂੰਗਾ ਕਿ ਜੀ ਇਹ ਬਹੁਤ ਘੈਂਟ ਫਿਲਮ ਆ, ਤੁਸੀਂ ਦੇਖਣ ਆਓ, ਤੇ ਉਹਨਾਂ ਨੂੰ ਉਹ ਚੀਜ਼ ਨਾ ਮਿਲੇ ਅੰਦਰ ਜਾ ਕੇ। ਮੈਂ ਉਹ ਫਿਲਮ ਬਾਰੇ ਕਦੇ ਨਹੀਂ ਬੋਲੂੰਗਾ, ਮੈਂ ਹੁਣ ਉਹ ਮੈਂ ਨਹੀਂ ਬੋਲੂੰਗਾ ਉਸ ਫਿਲਮ ਬਾਰੇ। ਮੈਨੂੰ ਲੱਗਦਾ ਫਿਲਮ ਜਦੋਂ ਮੈਂ ਕਿਹਾ ਸੀਗਾ ਉਸ ਟਾਈਮ ਮੈਂ ਡਾਇਰੈਕਟਰ ਨੂੰ, ਪ੍ਰੋਡਿਊਸਰ ਨੂੰ ਕਿ ਫਿਲਮ ਨੂੰ ਇਸ ਤਰੀਕੇ ਨਾਲ ਬਣਾ ਲਓ, ਤੇ ਉਹਨਾਂ ਨੇ ਨਹੀਂ ਮੰਨੀ ਉਹ ਗੱਲ, ਉਹ ਫਿਲਮ ਮਾੜੀ ਬਣੀ ਹੈ ਤਾਂ ਮਾੜੀ ਬਣੀ ਹੈ ਤਾਂ ਬਣੀ ਆ ਭਾਜੀ।
ਤੇ ਗੱਲਾਂ ਚੱਲ ਰਹੀਆਂ ਸੀ ਫਿਲਮਾਂ ਦੀਆਂ, ਤੇ ਜਦ ਸ਼ੁਰੂਆਤੀ ਦੌਰ ਦੀ ਮੈਂ ਜੇ ਗੱਲ ਕਰਾਂ ਤਾਂ ਜਦ ਫਿਲਮਾਂ ਸ਼ੁਰੂ ਹੋਈਆਂ ਸੀਗੀਆਂ ਤਾਂ ਸ਼ੁਰੂ ਤੋਂ ਆਪਣੇ ਆਪ ਨੂੰ ਤੁਸੀਂ ਇੱਕ ਐਕਸ਼ਨ ਹੀਰੋ ਐਸਟੈਬਲਿਸ਼ ਕਰਨਾ ਚਾਹੁੰਦੇ ਸੀ ਕਿ ਪਹਿਲਾਂ ਕੁਝ ਹੋਰ ਹੋਰ ਖੁਆਬ ਸੀਗੇ? ਸੱਚ ਦੱਸਿਓ।
ਉਦੋਂ ਤਾਂ ਐ ਹੁੰਦਾ ਸੀ ਵੀ ਕੋਈ ਫਿਲਮ ਚ ਲੈ ਲੇ, ਉਹੀ ਬਹੁਤ ਹੈ ਨਾ।
ਹੈਂ? ਹੂੰ।
ਤਾਂ ਮੇਰੀ ਸ਼ੁਰੂਆਤ ਪਤਾ ਤੁਹਾਨੂੰ ਕਿ ਹਸ਼ਰ ਤੋਂ ਹੋਈ ਹੈ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਤੇ ਉਦੋਂ ਐ ਹੁੰਦਾ ਸੀ ਕਿ ਯਾਰ ਫਿਲਮ ਚ ਆ ਜਾਈਏ, ਫਿਲਮ ਬਹੁਤ ਵੱਡੀ ਗੱਲ ਹੁੰਦੀ ਸੀ।
ਹਾਂ ਹਾਂ।
ਟੀਵੀ ਮੈਂ ਕੀਤਾ ਸੀਗਾ, ਟੀਵੀ ਦਾ ਖੈਰ ਮੇਰਾ ਕਾਫੀ ਟਾਈਮ ਪਹਿਲਾਂ ਤੋਂ ਹੋ ਗਿਆ ਸੀ, ਬਟ ਸਿਨੇਮੇ ਦੇ ਵਿੱਚ ਐਕਟਰ ਦੀ ਜਿਹੜੀ ਬੁੱਕਤ ਸੀਗੀ ਉਹ ਬਹੁਤ ਘੱਟ ਸੀਗੀ that time. 2007 ਦੀ ਜੇ ਆਪਾਂ ਗੱਲ ਕਰੀਏ, ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਕਰੀਏ, ਤਾਂ ਇੱਕ ਫਿਲਮ ਹੋਰ ਹੈ ਜਿਹਦੇ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ, ਦਿਲ ਆਪਣਾ ਪੰਜਾਬੀ। ਉਹਦੇ ਵਿੱਚ ਮੈਂ ਜਸਟ ਹਰਭਜਨ ਬਾਈ ਦੇ ਫਰੈਂਡ ਦਾ ਰੋਲ ਕੀਤਾ ਸੀਗਾ ਔਰ ਜਾਗੋ ਚੱਕੀ ਸੀ ਆਪਣੇ ਸਿਰ ਤੇ।
ਜੀ। ਹਾਂ।
ਤੇ ਉਹ ਰੋਲ ਦੇਖ ਕੇ ਮੈਨੂੰ ਅਹਿਸਾਸ ਹੋਇਆ ਕਿ ਯਾਰ ਇਹ ਨਹੀਂ ਕਰਨੀ ਜ਼ਿੰਦਗੀ 'ਚ, ਚਾਹੇ ਕੁਝ ਵੀ ਹੋ ਜਾਏ।
ਆਹਾ।
ਹਾਂ, ਬਟ ਉਹ ਦੇਖ ਕੇ ਮੈਨੂੰ ਥੋੜ੍ਹਾ ਜਿਹਾ ਲੱਗਿਆ ਵੀ ਯਾਰ ਮੈਂ ਇੱਦਾਂ ਦਾ ਕੰਮ ਨਹੀਂ ਕਰਨਾ। ਫਿਰ ਮੈਨੂੰ ਹਸ਼ਰ ਮਿਲੀ, ਹਸ਼ਰ 'ਚ ਮੇਰਾ ਇੱਕ ਗ੍ਰੇ ਸ਼ੇਡਡ ਕਰੈਕਟਰ ਸੀਗਾ ਹੈਰੀ ਦਾ। ਤਾਂ ਫਿਰ ਉਸ ਤੋਂ ਬਾਅਦ ਵੀ ਸਿਨੇਮਾ ਸਲੋ ਚੱਲ ਰਿਹਾ ਸੀ, ਬਹੁਤ ਘੱਟ ਫਿਲਮਾਂ ਬਣਦੀਆਂ ਹੁੰਦੀਆਂ ਸੀਗੀਆਂ ਮੇਰੇ ਖਿਆਲ 'ਚ ਅੱਜ ਤੋਂ 10 ਸਾਲ ਪਹਿਲਾਂ, ਹੈ ਨਾ, ਸਾਲ 'ਚ 4 ਜਾਂ 5 ਫਿਲਮਾਂ ਹੀ ਬਣਦੀਆਂ ਹੁੰਦੀਆਂ ਸੀਗੀਆਂ। ਫਿਰ 2010 'ਚ ਅਸੀਂ ਆਪਣੀ ਫਿਲਮ ਬਣਾਈ ਕਬੱਡੀ ਇੱਕ ਮੁਹੱਬਤ, ਤੇ ਉਹਦੇ ਪ੍ਰੋਡਿਊਸਰ ਮੇਰੇ ਯਾਰ ਦੋਸਤ ਵੀ ਸੀਗੇ, ਅਸੀਂ ਵੀ ਸੀਗੇ ਵਿੱਚ, ਉਹ ਫਿਲਮ ਨਹੀਂ ਚੱਲੀ। ਫਿਰ ਇਹੀ ਸਿਲਸਿਲਾ ਚੱਲਦਾ ਚੱਲਦਾ ਮੇਰੀ ਜਿਹੜੀ ਅਸਲ 'ਚ ਕਹੋਗੇ ਫਿਰ ਮੈਨੂੰ ਗਾਂਧੀ ਮਿਲੀ।
ਤਾਂ ਮੈਨੂੰ ਲੱਗਦਾ ਸੀ ਮੈਂ ਐਕਸ਼ਨ ਵਧੀਆ ਕਰ ਸਕਦਾ।
ਯਾਨੀ ਕਿ ਤੁਸੀਂ ਇਹ ਕਹਿ ਸਕਦੇ ਹੋ ਕਿ ਤੁਹਾਨੂੰ ਐਕਟਿੰਗ ਦਾ ਜਿਹੜਾ ਸਕੂਨ ਸੀਗਾ ਉਹ ਗਾਂਧੀ ਤੋਂ ਬਾਅਦ ਮਿਲਿਆ?
ਉਹ ਗਾਂਧੀ ਤੋਂ ਬਾਅਦ ਮਿਲਿਆ। ਅਸਲ 'ਚ ਕੀ ਹੈ ਕਿ ਮੈਂ ਕਦੇ ਸੋਚਿਆ ਨਹੀਂ ਸੀ ਮੈਂ ਐਕਸ਼ਨ ਹੀਰੋ ਪੰਜਾਬ ਦਾ ਐਸਟੈਬਲਿਸ਼ ਹੋ ਜਾਊਂਗਾ, ਬਟ ਮੈਂ ਐਕਸ਼ਨ, ਜਿੰਨੇ ਵੀ ਐਕਸ਼ਨ ਹੀਰੋ ਨੇ, ਮੈਂ ਉਹਨਾਂ ਦਾ ਫੈਨ ਬਹੁਤ ਜ਼ਬਰਦਸਤ ਸੀਗਾ, ਚਾਹੇ ਹਾਲੀਵੁੱਡ ਦੇ ਨੇ ਚਾਹੇ ਬਾਲੀਵੁੱਡ ਦੇ ਨੇ। ਮੈਂ ਸਨੀ ਦਿਓਲ ਦਾ ਤਾਂ ਮਤਲਬ ਪਾਗਲ ਸੀਗਾ ਸਨੀ ਦਿਓਲ ਨੂੰ ਦੇਖਣ ਲਈ ਤਾਂ ਮੈਂ ਸੰਜੇ ਦੱਤ ਨੂੰ, ਤਾਂ ਉਹਨਾਂ ਨੂੰ ਤਾਂ ਉਹੀ ਸ਼ਾਇਦ ਉਹ ਚੀਜ਼ ਮੈਨੂੰ ਬਹੁਤ ਸਹਾਈ ਕੀਤੀ ਜਦੋਂ ਮੈਨੂੰ ਐਕਸ਼ਨ ਫਿਲਮ ਮਿਲੀ, ਤਾਂ ਉਹ ਐਗਰੈਸ਼ਨ ਮੇਰੇ 'ਚ ਸੀਗਾ ਤੇ ਮੈਂ ਦਿਖਾ ਗਿਆ। ਚਾਂਸ ਜ਼ਿੰਦਗੀ 'ਚ ਇੱਕੋ ਵਾਰ ਮਿਲਦਾ ਤੁਹਾਨੂੰ ਆਪਣੇ ਆਪ ਨੂੰ ਸਾਬਿਤ ਕਰਨ ਦਾ, ਹਨਾ।
ਰਾਈਟ। ਯਾਨੀ ਕਿ ਅਕਸਰ ਹੁੰਦਾ ਨਾ, ਕਈ ਵਾਰੀ ਕੋਈ ਐਸਾ ਕਿਰਦਾਰ ਹੁੰਦਾ ਜਿਹੜਾ ਹਿੱਟ ਨਹੀਂ ਹੋਇਆ ਹੁੰਦਾ, ਚਾਹੇ ਉਹ ਟੀਵੀ 'ਚੋਂ ਲੇਕਿਨ ਉਸ 'ਚੋਂ, ਬਟ ਦਿਲ ਦੇ ਬਹੁਤ ਕਰੀਬ ਹੁੰਦਾ। ਐਸਾ ਕੋਈ ਕਿਰਦਾਰ ਯਾਦ ਹੈ ਤੁਹਾਨੂੰ?
ਮੇਰੇ ਤਾਂ ਦਿਲ ਦੇ ਕਰੀਬ ਗਾਂਧੀ ਹੈ ਜੀ, ਕਿਉਂਕਿ ਮੈਨੂੰ ਉਹ ਹਿੱਟ ਨਹੀਂ ਹੋਈ ਉਸ ਕਿਰਦਾਰ ਨੇ, ਕਿਉਂਕਿ ਉਹ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ ਉਹ ਕਿਰਦਾਰ।
ਗਾਂਧੀ ਉਹ ਹਿੱਟ ਵੀ ਹੋਈ ਹੈ ਨਾ ਪਰ।
ਤਾਂ ਉਹ ਕਿਰਦਾਰ ਨੂੰ ਮੈਂ ਚਾਹੇ ਮੈਂ 100 ਫਿਲਮਾਂ ਕਰ ਲਾਂ, ਚਾਹੇ ਉਦੋਂ ਵੀ ਸਫਲ ਫਿਲਮਾਂ ਹੋਣ, ਪਰ ਮੈਂ ਜਿਹੜਾ ਰੁਪਿੰਦਰ ਗਾਂਧੀ ਦਾ ਕਿਰਦਾਰ ਉਹਨੂੰ ਕਦੇ ਨਹੀਂ ਭੁੱਲ ਸਕਦਾ। ਲੋਕ ਜੋ ਕੁਛ ਮਰਜ਼ੀ ਕਹੀ ਜਾਣ, ਉਸ ਕਿਰਦਾਰ ਨੇ ਮੈਨੂੰ ਇੰਡਸਟਰੀ ਦੇ ਵਿੱਚ ਸਥਾਪਿਤ ਕੀਤਾ, ਲੋਕ ਜਾਣਨ ਲੱਗੇ ਨੇ ਉਸ ਕਿਰਦਾਰ ਕਰਕੇ, ਉਹ ਹਮੇਸ਼ਾ ਮੇਰੇ ਦਿਲ ਦੇ ਕਰੀਬ ਰਹੂਗਾ ਕਿਰਦਾਰ।
ਕੀ ਬਾਤ ਹੈ। ਵੈਸੇ ਜਦ ਮੈਂ ਗੱਲ ਕਰ ਰਿਹਾ ਸੀ ਟੈਗ ਦੀ, ਇੱਕ ਟੈਗ ਮਿਲਿਆ ਹੋਇਆ ਤੁਹਾਨੂੰ, ਇੱਕ ਇਹ ਬੰਦਾ ਗੁੰਡਿਆਂ ਵਾਲੀ ਫਿਲਮ ਕਰੂਗਾ, ਐਕਸ਼ਨ ਫਿਲਮਾਂ ਕਰੂਗਾ, ਡਾਕੂ ਵਾਲੀ ਫਿਲਮ ਕਰੂਗਾ, ਲੱਕੀ ਫੀਲ ਕਰਦੇ ਹੋ? ਕਿ ਮੈਂ ਹਮੇਸ਼ਾ ਕਹਿੰਦਾ ਜਿਹੜਾ ਟੈਗ ਮਿਲਦਾ ਨਾ ਉਹ ਬਹੁਤ ਲੱਕੀ ਹੁੰਦਾ ਬੰਦਾ।
ਹਾਂ, ਟੈਗ ਦੇਖੋ, ਜਿਹੜਾ ਬੰਦੇ ਨੇ ਕੰਮ ਵਧੀਆ ਕੀਤਾ ਹੁੰਦਾ, ਲੋਕਾਂ ਦੇ ਦਿਲਾਂ ਤੇ ਛਾਪ ਛੱਡ ਜਾਂਦਾ, ਉਹ ਚੀਜ਼ ਨੂੰ ਟੈਗ ਮਿਲਦਾ, ਅਦਰਵਾਈਜ਼ ਟੈਗ ਨਹੀਂ ਮਿਲਦਾ ਤੁਹਾਨੂੰ। ਟੈਗ ਉਹਨਾਂ ਬੰਦਿਆਂ ਨੂੰ ਮਿਲਦਾ ਜਿਹੜੇ ਬੰਦੇ ਕੋਈ ਖਾਸ ਕਰਦੇ ਨੇ, ਡਿਫਰੈਂਟ ਕਰਦੇ ਨੇ, ਔਰ ਉਹ ਲੋਕਾਂ ਦੇ ਦਿਲਾਂ 'ਚ ਘਰ ਕਰ ਜਾਂਦੇ ਨੇ ਉਹ ਕਿਰਦਾਰ, ਇਸ ਕਰਕੇ ਫਿਰ ਟੈਗ ਮਿਲਦੇ ਆ ਲੋਕਾਂ ਨੂੰ।
ਬਿਲਕੁਲ। ਤੇ ਹੁਣ ਨਾ ਇੱਕ ਸਮਾਂ ਬਦਲ ਗਿਆ, ਐਕਟਰਸ ਨਾਲੋਂ ਲੋਕ ਨਾ ਜ਼ਿਆਦਾ ਕਿਰਦਾਰਾਂ ਨੂੰ ਯਾਦ ਕਰਦੇ ਨੇ, ਹੈ ਨਾ? ਜਦ ਕਿਰਦਾਰਾਂ ਦੀ ਗੱਲ ਆਉਂਦੀ ਹੈ, ਕੋਈ ਐਸਾ ਕਿਰਦਾਰ ਮਨ ਦੇ ਵਿੱਚ ਹੈਗਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਮੈਂ ਕਦੇ ਕਰਾਂਗਾ ਇਸ ਕਿਰਦਾਰ?
ਮੈਂ ਭਾਜੀ ਕਰਨਾ ਚਾਹੂੰਗਾ, ਮੈਂ ਅੰਧਾ ਧੁਨ ਵਰਗੀਆਂ ਫਿਲਮਾਂ ਕਰਨੀਆਂ ਚਾਹੁੰਦਾ। ਮੈਂ ਤੁਹਾਨੂੰ ਸੀਰੀਅਸਲੀ ਗੱਲ ਦੱਸਾਂ, ਮੈਂ ਇਰਫਾਨ ਖਾਨ ਦਾ ਬਹੁਤ ਵੱਡਾ ਫੈਨ ਆ। ਮੈਂ ਬਹੁਤ ਨੈਚੁਰਲ ਜਿਹੜਾ ਸਿਨੇਮਾ ਉਹ ਕਰਨਾ ਚਾਹੁੰਦਾ, ਰਿਐਲਿਟੀ ਦੇ ਜਿਹੜਾ ਨੇੜੇ ਆ ਸਿਨੇਮਾ। ਲੋਕ ਕਹਿੰਦੇ ਨੇ ਕਿ ਜੀ ਪੰਜਾਬੀ ਸਿਨੇਮੇ 'ਚ ਸਿਰਫ ਵਿਆਹ ਸ਼ਾਦੀਆਂ ਵਾਲੀਆਂ ਫਿਲਮਾਂ ਚੱਲਦੀਆਂ ਨੇ, ਕਾਮੇਡੀ ਫਿਲਮਾਂ ਚੱਲਦੀਆਂ ਨੇ। ਸਾਡੀ ਡਾਕੂਆਂ ਦਾ ਮੁੰਡਾ ਵੀ ਚੱਲੀ, ਉਹ ਸੀਰੀਅਸ ਫਿਲਮ ਸੀਗੀ ਉਹ।
ਬਿਲਕੁਲ।
ਲੋਕ ਮੈਸੇਜ ਵੀ ਲੈਂਦੇ ਆ, ਪਰ ਉਹਨੂੰ ਦੇਣ ਦਾ ਇੱਕ ਤਰੀਕਾ ਚਾਹੀਦਾ ਆ। ਹੁਣ ਕਾਕਾ ਜੀ ਕਰ ਰਹੇ ਹਾਂ ਮੈਂ, ਕਾਕਾ ਜੀ ਟੋਟਲੀ ਡਿਫਰੈਂਟ ਕਿਰਦਾਰ ਹੈ ਤੇ ਲੋਕਾਂ ਨੂੰ ਹਸਾਉਂਦਾ ਹੋਇਆ ਨਜ਼ਰ ਆਊਗਾ ਐਕਸ਼ਨ ਦੇ ਨਾਲ ਨਾਲ। ਤੇ ਅਗਲੀ ਫਿਲਮ ਮੇਰੀ ਬਲੈਕ ਹੀ ਆ, ਉਹ ਸਬਜੈਕਟ ਵੀ ਬਹੁਤ ਘੈਂਟ ਸਬਜੈਕਟ ਔਰ ਬਹੁਤ ਡਿਫਰੈਂਟ ਸਬਜੈਕਟ ਹੈ। ਔਰ ਗੱਲ ਇਹ ਹੈ ਕਿ ਤੁਸੀਂ ਸਿਨੇਮੇ 'ਚ ਲੋਕਾਂ ਨੂੰ ਕੁਝ ਅਲੱਗ ਦਿਓ, ਇਹ ਨਹੀਂ ਕਿ ਇੱਕੋ ਤਰ੍ਹਾਂ ਦਾ ਸਿਨੇਮਾ ਬਣਾਈ ਚਲੋ। ਮੇਰੀ ਸੋਚ ਤਾਂ ਇਹ ਹੈ, ਮੈਨੂੰ ਹੁਣ ਵੀ ਜਿੰਨੀਆਂ ਕਹਾਣੀਆਂ ਸੁਣਾਉਣ ਆਉਂਦੇ ਨੇ, ਮੈਂ ਜ਼ਿਆਦਾਤਰ ਰਿਜੈਕਟ ਹੀ ਕਰਦਾ। ਉਹ ਲੋਕ ਉੱਥੇ ਹੀ ਖੜੇ ਨੇ, ਉਹੀ ਮੈਂਟੈਲਿਟੀ ਆ, ਉਹੀ ਸੋਚ ਹੈ ਜੀ, ਆਹ ਚਾਰ ਪੰਜ ਬੰਦੇ ਲੈ ਲਓ, ਆਹ ਪਰਾਂਤਾ ਰੱਖ ਲਓ, ਕੜਾਹੀਆਂ ਰੱਖ ਲਓ, ਫਿਲਮ ਚੱਲ ਜੂਗੀ। ਇੱਦਾਂ ਨਹੀਂ ਹੈਗਾ। ਫਿਲਮਾਂ ਮੈਂ ਅੰਧਾ ਧੁਨ ਵਰਗਾ ਜਾਂ ਆਪਾਂ ਕਹਿ ਦਈਏ ਵਾਸੇਪੁਰ ਵਰਗੀਆਂ, ਉਹ ਜਿਹਾ ਸਿਨੇਮਾ ਵੀ ਜਿਹੜਾ ਰਿਐਲਿਟੀ ਦੇ ਨੇੜੇ ਹੈ। ਇਸਤਰੀ ਆਈ ਹੈ ਪਿੱਛੇ ਜੇ, ਹਨਾ, ਉਹ ਫਿਲਮ ਕਿੰਨੀ ਸ਼ਾਨਦਾਰ ਸੀ। ਸੋ ਉੱਦਾਂ ਦਾ ਮੈਂ ਸਿਨੇਮਾ ਦੇਖਦਾ। ਮੈਂ ਜਿਹੜੇ ਨੈਚੁਰਲ ਐਕਟਰ ਨੇ, ਉਹਨਾਂ ਨੂੰ ਦੇਖਣਾ ਬਹੁਤ ਪਸੰਦ ਕਰਦਾ ਮੈਂ, ਉਹਨਾਂ ਦੀਆਂ ਫਿਲਮਾਂ ਦੇਖਣਾ ਬਹੁਤ ਪਸੰਦ ਕਰਦਾ।
ਕੀ ਬਾਤ ਹੈ। ਵੈਸੇ ਇੱਕ ਹੋਰ ਚੀਜ਼ ਹੈਗੀ ਹੈ, ਕਿਸ ਚੀਜ਼ ਦੀ ਸਭ ਤੋਂ ਵੱਡੀ ਕਮੀ ਦੇਖਦੇ ਹੋ? ਪ੍ਰੋਡਿਊਸਰਸ ਦੀ ਕਮੀ ਹੈ, ਡਾਇਰੈਕਟਰ ਦੀ ਕਮੀ ਹੈ, ਸਕ੍ਰਿਪਟਸ ਦੀ ਟੋਟਲੀ ਕਮੀ ਹੈ?
ਮੇਰੇ ਖਿਆਲ 'ਚ ਸਕ੍ਰਿਪਟਸ ਦੀ ਕਮੀ ਹੈ ਔਰ ਲੋਕਾਂ ਦੇ ਵਿਸ਼ਵਾਸ ਦੀ ਕਮੀ ਹੈ, ਯਕੀਨ ਨਹੀਂ ਹੈਗਾ। ਅਸਲ 'ਚ ਜਦੋਂ ਪ੍ਰੋਡਿਊਸਰ ਸਿਆਣੇ ਆਉਣਗੇ ਨਾ ਇੰਡਸਟਰੀ ਦੇ ਵਿੱਚ, ਜਿਨ੍ਹਾਂ ਨੂੰ ਸਿਨੇਮੇ ਦੀ ਸਮਝ ਹੋਊਗੀ, ਫਿਰ ਸਿਨੇਮਾ ਚੇਂਜ ਹੋਊਗਾ।
ਬਿਲਕੁਲ। ਸਿਨੇਮਾ ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਦੋਸਤ ਨੇ ਜਿਨ੍ਹਾਂ ਨੂੰ ਇਹ ਬਹੁਤ ਪਿਆਰ ਕਰਦੇ ਨੇ ਤੇ ਉਹਨਾਂ ਦੇ ਨਾਲ ਇਹਨਾਂ ਦਾ ਨਾਂ ਵੀ ਜੋੜਿਆ ਜਾਂਦਾ ਹੈ, ਤੇ ਉਹਨਾਂ ਚੋਂ ਇੱਕ ਬਿੰਨੂ ਢਿੱਲੋਂ ਭਾਜੀ ਨੇ, ਹੈ ਨਾ?
ਬਿੰਨੂ ਬਾਈ ਤਾਂ ਮੇਰੇ ਵੱਡੇ ਭਰਾ ਦੀ ਤਰ੍ਹਾਂ ਹੈ ਜੀ।
ਹੈ ਨਾ?
ਹਾਂਜੀ,
ਤਾਂ ਇਹਨਾਂ ਨਾਲ ਰਿਸ਼ਤਾ ਕਿੱਥੋਂ, ਮੇਰਾ ਥੀਏਟਰ ਦੇ ਦਿਨਾਂ ਤੋਂ ਹੀ?
ਆਹ ਸਾਡਾ ਬੜਾ ਪੁਰਾਣਾ ਰਿਸ਼ਤਾ ਹੈ, ਅਸੀਂ ਪਟਿਆਲੇ ਤੋਂ ਹੀ ਆ ਦੋਵੇਂ ਜਣੇ ਔਰ ਅਸੀਂ ਦੋਵੇਂ ਫਿਟਨੈਸ ਫਰੀਕ ਹੈਗੇ। ਬਾਈ ਵੀ ਬਹੁਤ ਤੇ ਮੈਂ ਆਪਣਾ ਫਿਟਨੈਸ ਤੇ ਧਿਆਨ ਦਿੰਦਾ, ਮੈਂ ਵੀ। ਤੇ ਹੁਣ ਥੋੜ੍ਹਾ ਜਿਹਾ ਮੈਂ ਓਨਾ ਅਵੇਅਰ ਨਹੀਂ ਹੈਗਾ ਫਿਟਨੈਸ ਪ੍ਰਤੀ, ਥੋੜ੍ਹਾ ਜਿਹਾ ਢਿੱਲਾ ਹੋਇਆ ਹੋਇਆ, ਪਰ ਹੁਣ ਫੇਰ ਸੋਚਿਆ ਕਿ ਯਾਰ ਹੁਣ ਫੇਰ ਆਪਣੇ ਆਪ ਨੂੰ ਉਸ ਲੈਵਲ ਤੇ ਲੈ ਕੇ ਜਾਣਾ। ਮੇਰਾ ਤੇ ਬਿੰਨੂ ਬਾਈ ਦਾ ਅਸੀਂ ਜੁਗਨੂ ਮਸਤ ਮਸਤ ਕਰਦੇ ਹੁੰਦੇ ਸੀਗੇ। ਬਾਈ ਸੀਨੀਅਰ ਨੇ ਮੇਰੇ, ਮੈਂ ਕਾਫੀ ਕੁਛ ਉਹਨਾਂ ਨੂੰ ਮੈਂ ਸਿੱਖਿਆ ਔਰ ਬੜਾ ਇੰਪ੍ਰੈਸ ਹੋਇਆ ਮੈਂ ਉਹਨਾਂ ਦਾ ਕੰਮ ਦੇਖ ਕੇ। ਪਰ ਬਾਈ ਨੂੰ ਮੈਂ ਇੱਕ ਦਿਨ ਕਿਹਾ ਸੀਗਾ, ਮੈਂ ਕਿਹਾ ਬਾਈ ਜਿੱਦੇ ਪੰਜਾਬੀ ਸਿਨੇਮਾ ਜੇ ਕਦੇ ਸ਼ੁਰੂਆਤ ਹੋਈ, ਉਦੋਂ ਪੰਜਾਬੀ ਸਿਨੇਮਾ ਨਹੀਂ ਸੀਗਾ। ਜੇ ਆਪਾਂ 2005-6 ਦੀ ਗੱਲ ਕਰੀਏ ਜਾਂ 4 ਦੀ ਗੱਲ ਕਰੀਏ, ਉੱਥੇ ਵੀ ਜੇ ਤੁਹਾਨੂੰ ਚਾਂਸ ਮਿਲਿਆ ਤੁਸੀਂ ਛੁੱਟੀ ਕਰ ਦੋਗੇ ਸਭ ਦੀ, ਔਰ ਉਹ ਸਾਬਤ ਕਰਕੇ ਦਿਖਾਇਆ ਉਹਨਾਂ ਨੇ। ਤੇ ਬਾਕੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਂ ਇਹਨਾਂ ਨਾਲ ਜਿੰਨਾ ਵੀ ਮੈਂ ਕੰਮ ਕੀਤਾ। ਬਾਕੀ ਸਾਡਾ ਬਹੁਤ ਸਾਰਾ ਟਾਈਮ ਪਟਿਆਲੇ ਇਕੱਠੇ ਬੀਤਦਾ।
ਵੈਸੇ ਇੱਕ ਚੀਜ਼ ਜਿਹੜੀ ਮੈਂ ਬਿੰਨੂ ਭਾਈ ਵਿੱਚ ਵੀ ਦੇਖੀ ਹੈ, ਇੱਕ ਤੁਹਾਡੇ 'ਚ ਵੀ ਦੇਖੀ ਹੈ, ਲੁੱਕਸ ਦੇ ਮਾਮਲੇ ਦੇ ਵਿੱਚ ਬਿੰਨੂ ਭਾਈ ਤਾਂ ਬਦਲ ਗਏ, ਲੇਕਿਨ ਦੇਵ ਨੇ ਵੀ ਬਦਲਣ ਦੀ ਪਲਾਨਿੰਗ ਕੀਤੀ ਹੋਈ ਹੈ? ਕਿਉਂਕਿ ਮੈਂ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਵੀ ਦੇਖਿਆ, ਕੋਈ ਫਾਲਤੂ ਕੋਈ ਸਵੈਗ ਨਹੀਂ ਕੈਰੀ ਕਰਦੇ, ਪ੍ਰੋਮੋਸ਼ਨਸ ਤੇ ਵੀ ਇਹ ਐਸੇ ਇੱਕ ਸਿੰਪਲ ਤਰੀਕੇ ਦੇ ਨਾਲ, ਕਿਉਂਕਿ ਮੈਂ ਦੇਖਿਆ ਐਕਟਰਸ ਚਾਹੇ ਕਿਰਦਾਰ ਦੇ ਵਿੱਚ ਤਾਂ ਜਦ ਜਦ ਹੁੰਦੇ ਨੇ ਉਹ ਜਿਹੇ ਕੱਪੜੇ ਪਾਉਂਦੇ ਨੇ।
ਬਾਈ ਗੱਲ ਇਹ ਹੈ ਕਿ ਅਸਲ 'ਚ ਅਸੀਂ ਦਿਲੋਂ ਦੇਸੀ ਹਾਂ, ਦੇਸੀ ਬੰਦੇ ਹਾਂ।
ਹਾਂ,
ਜੇ ਅਸੀਂ ਜੈਂਕੇ ਬਣਨ ਦੀ ਕੋਸ਼ਿਸ਼ ਕਰਾਂਗੇ ਤਾਂ ਵੀ ਸਾਡਾ ਦੇਸੀਪਣਾ ਜਿਹੜਾ ਉਹ ਬਾਹਰ ਨਿਕਲ ਨਿਕਲ ਕੇ ਆਊਗਾ, ਹਨਾ। ਸੋ ਉਹ ਚੀਜ਼ ਹੈ ਜਿਹੜੀ ਤੁਹਾਡੀ ਇੱਕ
ਕਦੀ ਯੰਗਰ ਬਣਨ ਦੀ ਵੈਸੇ ਸੋਚੀ ਕਦੀ ਸੀਗਾ ਕਿ ਮੈਂ ਨਾ ਥੋੜ੍ਹਾ ਜਿਹਾ ਬਦਲ ਲਾਂ ਆਪਣੇ ਆਪ?
ਨਹੀਂ, ਮੇਰੇ ਤੋਂ ਹੁੰਦਾ ਨਹੀਂ। ਮੈਨੂੰ ਐਂ ਲੱਗਦਾ ਯਾਰ ਇਹ ਜਿਹੜਾ ਬੰਦਾ ਚੰਗਾ ਹੀ ਨਾ ਲੱਗੇ, ਮੇਰਾ ਦੇਸੀਪਣਾ ਹੀ ਮੇਰੇ ਖਿਆਲ 'ਚ ਮੇਰਾ ਇੱਕ ਪਲੱਸ ਪੁਆਇੰਟ ਹੈ।
ਭਾਜੀ, ਫੈਨ ਮੋਮੈਂਟ ਦੀ ਜਦ ਮੈਂ ਗੱਲ ਕਰਦਾ ਤਾਂ ਕਿਹੜਾ ਫੈਨ ਮੋਮੈਂਟ ਹੈ?
ਫੈਨ ਮੂਮੈਂਟ ਹੈ ਜੀ, ਇੱਕ ਵਾਰ ਅਸੀਂ ਨਾਰਥ ਕੰਟਰੀ ਮਾਲ ਗਏ ਸੀਗੇ ਆਪਣੀ ਫਿਲਮ ਪ੍ਰਮੋਟ ਕਰਨ ਦੇ ਲਈ। ਬਾਈ ਲਾਰਸ ਫਿਲਮ ਆਈ ਸੀ, ਉਸ ਸਟੇਜ ਦੇ ਉੱਤੇ ਬਿੰਨੂ ਬਾਈ ਵੀ ਸੀ, ਯੁਵਰਾਜ ਹੰਸਵੀਰ ਵੀ ਸੀ, ਐਮੀ ਬਾਈ ਵੀ ਸੀਗਾ, ਸੋ ਸਾਰੇ ਸੀਗੇ। ਤੇ ਬਹੁਤ ਸਾਰਾ ਇਕੱਠ ਸੀਗਾ ਉੱਥੇ, ਘੱਟੋ ਘੱਟ ਮੇਰੇ ਖਿਆਲ 'ਚ 2,500-3 ਹਜ਼ਾਰ ਦੇ ਕਰੀਬ ਜਿਹੜਾ ਬੰਦਾ ਸੀ ਉੱਥੇ ਬੈਠਾ ਸੀ। ਸੋ ਬਿੰਨੂ ਬਾਈ ਵੀ ਬੋਲੇ, ਐਮੀ ਵੀਰ ਵੀ, ਸਾਰੇ। ਤੇ ਮੈਂ ਪਿੱਛੇ ਥੋੜ੍ਹਾ ਜਿਹਾ, ਮੈਂ ਸ਼ਾਈ ਨੇਚਰ ਦਾ, ਮੈਂ ਪਿੱਛੇ ਖੜ੍ਹਾ ਸੀਗਾ ਤੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਕਰਾਊਡ ਦੇ ਵਿੱਚੋਂ, ਆਡੀਅੰਸ ਦੇ ਵਿੱਚੋਂ, ਗਾਂਧੀ ਗਾਂਧੀ ਹਨਾ ਇਹ ਕਰਕੇ। ਫਿਰ ਜਦੋਂ ਬਾਈ ਨੇ ਮੈਨੂੰ ਇੰਟਰੋਡਿਊਸ ਕੀਤਾ ਤੇ ਉਹ 5 ਮਿੰਟ ਤਾੜੀ ਤੇ ਸੀਟੀ ਪੈਣੋਂ ਨਹੀਂ ਸੀ ਹਟੀ ਤੇ ਮੇਰੇ ਜਿਹੜੇ ਰੌਂਗਟੇ ਸੀਗੇ ਖੜ੍ਹੇ ਹੋ ਗਏ ਸੀਗੇ ਤੇ ਮੈਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਇਹ ਸਾਰਾ ਕੁਝ ਮੇਰੇ ਲਈ ਹੋ ਰਿਹਾ ਹੈ।
ਤੇ ਇੱਕ ਗੱਲ ਦੱਸੋ ਮੈਨੂੰ ਕਿ ਪਰਸਨੈਲਿਟੀ ਬਦਲਣ ਦੀ ਕਦੇ ਸੋਚੀ? ਤੁਹਾਨੂੰ ਕਦੇ ਆਫਰ ਹੋਵੇ ਕਿ ਇੱਕਦਮ ਯੈਂਕੇ ਵਾਲਾ ਮੁੰਡਾ ਬਦਲ ਦੇਣਾ ਅਸੀਂ ਤੁਹਾਨੂੰ, ਤੁਹਾਡੀ ਰੀਅਲ ਪਰਸਨੈਲਿਟੀ ਨੂੰ?
ਉਹ ਮੈਂ ਤਾਂ ਨਹੀਂ ਬਦਲ ਸਕਦਾ ਆਪ।
ਹਾਂ
ਕੱਲ੍ਹ ਕੋਈ ਇਹ ਲੈ ਆਉਣ ਫਿਲਮਾਂ ਵਾਲੇ, ਕੋਈ ਮੇਕਅਪ ਆਰਟਿਸਟ ਲੈ ਆਉਣ, ਕੋਈ ਡਿਜ਼ਾਈਨਰ ਲੈ ਆਉਣ, ਉਹ ਬਦਲਦੇ ਤਾਂ ਮੈਂ ਕਹਿ ਨਹੀਂ ਸਕਦਾ ਕੁਝ, ਪਰ ਮੇਰੇ ਖਿਆਲ 'ਚ ਮੈਂ ਤਾਂ ਨਹੀਂ ਬਦਲ ਸਕਦਾ ਹੈਗਾ।
ਹਾਂ ਹਾਂ, ਅੱਛਾ,
ਮੈਂ ਤਾਂ ਕਦੇ ਇਹ ਵੀ ਨਹੀਂ ਕਹਿੰਦਾ ਹੈਗਾ ਜੇ ਮੈਂ ਆਪਣੇ ਹੇਅਰ ਡਰੈਸਰ ਕੋਲ ਜਾਣਾ, ਯਾਰ ਮੇਰੇ ਇਦਾਂ ਦੇ ਵਾਲ ਕੱਟ ਦੇ, ਮੇਰੇ ਜਿੱਦਾਂ ਦੇ ਹੈਗੇ, ਮੈਂ ਕਹਿੰਦਾ ਭਰਾਵਾ ਉਵੇਂ ਹੀ ਰਹਿਣ ਦੇ।
ਹਾਂ। ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਇੰਨਾ ਸਿੰਪਲ ਐਕਟਰ ਮੈਂ ਸ਼ਾਇਦ ਹੀ ਕੋਈ ਦੇਖਿਆ ਹੋਵੇਗਾ। ਕਹਿੰਦੇ ਲਿਆ ਯਾਰ ਮੈਂ ਬਾਲ ਆਪੇ ਕਰ ਲੈਂਦਾ, ਹੈ ਨਾ? ਸੋ ਕੰਫਰਟੇਬਲ, ਹੈ ਨਾ?
ਹਾਂ ਮੈਨੂੰ ਹਾਂ ਬਿਲਕੁਲ ਬਿਲਕੁਲ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਉਹ ਆ ਜਾਂਦੇ ਨੇ ਬਰੱਸ਼ ਜੇ ਲੈ ਕੇ, ਮੈਂ ਕਿਹਾ ਰਹਿਣ ਦਿਓ ਯਾਰ, ਮੈਂ ਆਪ ਹੀ ਸੈੱਟ ਕਰ ਲਊ, ਮੈਨੂੰ ਪਤਾ ਕਿਵੇਂ ਸੈੱਟ ਕਰਨੇ ਨੇ।
ਹਾਂ। ਫਿਲਮਾਂ ਦਾ ਦੌਰ ਬਦਲ ਰਿਹਾ ਹੈ, ਬਹੁਤ ਕੁਝ ਐਕਸਪੈਕਟੇਸ਼ਨਸ ਆਡੀਅੰਸ ਰੱਖ ਰਹੀ ਹੈ, ਹੈ ਨਾ? ਲੇਕਿਨ ਨਾਲ ਦੀ ਨਾਲ ਜਿੱਦਾਂ ਆਪਾਂ ਗੱਲ ਕਰ ਰਹੇ ਸੀ, ਬਾਕੀ ਸਿਨੇਮਾ ਜਿਹੜਾ ਹੈਗਾ ਉਹ ਵੀ ਪੰਜਾਬ ਦੇ ਵਿੱਚ ਗਰੋ ਕਰ ਰਿਹਾ। ਤੇ ਤੁਹਾਨੂੰ ਜਿੱਦਾਂ ਹੁਣ ਅਗਲਾ ਸਾਲ ਜਿਹੜਾ 2019 ਦਾ ਹੈਗਾ, ਧਮਾਕੇਦਾਰ ਦਰ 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 ਫਿਲਮਾਂ,
ਬਹੁਤ ਫਿਲਮਾਂ ਆਉਣਗੀਆਂ, ਮਤਲਬ ਇੱਕ ਮੈਨੂੰ ਇਹ ਵੀ ਲੱਗਦਾ ਕਿ ਇੱਕ ਤਰੀਕ ਦੇ ਉੱਤੇ ਦੋ ਦੋ ਫਿਲਮਾਂ ਵੀ ਆਉਣਗੀਆਂ, ਇਹ ਹਾਲਾਤ ਹੋਣ ਵਾਲੇ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਜੋ ਕਿ ਬਹੁਤ ਬੁਰਾ ਪੰਜਾਬੀ ਇੰਡਸਟਰੀ ਵਾਸਤੇ।
ਮੇਰੇ ਖਿਆਲ ਦੇ ਵਿੱਚ ਕਿੰਨੇ ਪ੍ਰੋਡਿਊਸਰ ਨੇ ਜਿਹੜੇ ਬਾਹਰ ਆਊਟ ਹੋਣਗੇ ਇੰਡਸਟਰੀ ਦੇ ਵਿੱਚੋਂ। ਸੋ ਮੇਰੇ ਖਿਆਲ ਦੇ ਵਿੱਚ ਜਿਹੜਾ ਬੰਦਾ ਪੈਸਾ ਲਾਉਂਦਾ ਉਹਦੀ ਰਿਕਵਰੀ ਹੋਣੀ ਬਹੁਤ ਜ਼ਰੂਰੀ ਹੈ। ਸਿਨੇਮੇ ਪ੍ਰਤੀ ਨੈਗੇਟਿਵਿਟੀ ਨਹੀਂ ਜਾਣੀ ਚਾਹੀਦੀ, ਸਿਨੇਮੇ ਪ੍ਰਤੀ ਪੋਜ਼ੀਟਿਵਿਟੀ ਜਾਣਾ ਚਾਹੀਦੀ। ਅੱਜ ਕੱਲ੍ਹ ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਫਿਲਮ ਪੈਸੇ ਨਹੀਂ ਕਮਾਉਂਦੀ ਹੈਗੀ ਜਿੰਨੇ ਸ਼ੋਅ ਕਰ ਦਿੰਦੇ ਨੇ, ਦਿਖਾ ਦਿੱਤੇ ਜਾਂਦੇ ਨੇ ਜੀ ਇਹ ਇੰਨੇ ਕਰੋੜ ਕਮਾ ਗਈ।
ਜਿੰਨ ਦਿਖਾਏ ਜਾਂਦੇ ਨੇ।
ਫਿਲਮ ਦੀ ਓਪਨਿੰਗ ਹੁੰਦੀ ਹੈ 25-30 ਲੱਖ ਦੀ ਤੇ ਦਿਖਾ ਦਿੱਤਾ ਜਾਂਦਾ 1 ਕਰੋੜ 50 ਲੱਖ ਜੀ। ਸੋ ਇਹ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਮੇਰੇ ਖਿਆਲ 'ਚ ਜਿਹੜੀ ਚੀਜ਼ ਨੇ ਸਹੀ ਅਰਨ ਕੀਤਾ, ਜਿੰਨੇ ਪੈਸੇ ਕਮਾਏ ਨੇ ਉਨੇ ਤੁਸੀਂ ਦਿਖਾਓ, ਹਨਾ।
ਹਾਂ।
ਫਿਰ ਤਾਂ ਐਂ ਲੱਗਦਾ ਕਿ ਜਿਹੜੇ ਬੰਦੇ ਦੀ ਫਿਲਮ ਹਿੱਟ ਗਈ ਆ ਉਹਨੂੰ ਵੀ ਲੱਗਦਾ ਯਾਰ ਜਦੋਂ ਤੁਸੀਂ ਫਲॉਪ ਫਿਲਮ ਨੂੰ ਉਹਦੇ ਬਰਾਬਰ ਖੜਾ ਕਰ ਦਿੰਦੇ ਹੋ ਯਾਰ, ਫਿਰ ਸਾਡੀ ਮਿਹਨਤ ਕੀਤੀ ਤਾਂ ਖਰਾਬ ਗਈ। ਸੋ ਇਹ ਚੀਜ਼ਾਂ ਮੇਰੇ ਖਿਆਲ ਸਿਨੇਮੇ ਲਈ ਬੁਰੀਆਂ ਨੇ, ਮਾੜੀਆਂ ਨੇ, ਇੱਦਾਂ ਨਹੀਂ ਹੋਣਾ ਚਾਹੀਦਾ।
ਇਸ ਵਕਤ ਕਿਉਂਕਿ ਬੈਕ ਟੂ ਬੈਕ ਫਿਲਮਾਂ ਤਾਂ ਆ ਰਹੀਆਂ ਨੇ, ਕਿ ਸਾਡੀ ਪੰਜਾਬੀ ਆਡੀਅੰਸ ਇੰਨੀ ਕੁ ਤਿਆਰ ਹੈ ਕਿ ਹਰ ਹਫਤੇ ਇੱਕ ਨਵੀਂ ਪੰਜਾਬੀ ਫਿਲਮ ਦੇਖ ਸਕੇ?
ਨਹੀਂ ਭਾਜੀ, ਬਹੁਤ ਅੱਜ ਕੱਲ੍ਹ ਮਲਟੀਪਲੈਕਸਸ ਦੇ ਵਿੱਚ ਜਾਣਾ, ਹਨਾ, 200 ਰੁਪਏ ਦੀ ਟਿਕਟ ਲੈ ਕੇ ਬੈਠਣਾ ਤੇ ਫਿਰ ਤੁਸੀਂ ਆਪਣੀ ਫੈਮਿਲੀ ਲੈ ਕੇ ਗਏ ਵੀਕਐਂਡ ਦੇ ਉੱਤੇ, ਤਾਂ ਪਹਿਲਾਂ ਹੀ ਲੋਕਾਂ ਦੇ ਉੱਤੇ ਆਰਥਿਕ ਤੰਗੀ ਦੀ ਜਿਹੜੀ ਮਾਰ ਪੈ ਰਹੀ ਹੈ, ਦੁਹਾਈ ਪਈ ਹੋਈ ਹੈ। ਮੇਰੇ ਖਿਆਲ 'ਚ ਘੱਟੋ ਘੱਟ ਇੱਕ ਫਿਲਮ ਨੂੰ 2 ਵੀਕ ਮਿਲਣੇ ਚਾਹੀਦੇ ਆ।
ਦੋ ਵੀਕ ਮਿਲਣੇ ਚਾਹੀਦੇ।
ਹਾਂ, ਤੁਹਾਨੂੰ ਰੈਸਟ ਦੇਣੀ ਚਾਹੀਦੀ ਹੈ ਆਡੀਅੰਸ ਨੂੰ ਇੱਕ ਹਫ਼ਤੇ ਲਈ, ਹਨਾ, ਤਾਂ ਉਹ ਫੇਰ ਕਿਤੇ ਜਾ ਕੇ ਸਿਨੇਮਾ ਸਰਵਾਈਵ ਕਰੂਗਾ। ਮੈਨੂੰ ਨਹੀਂ ਲੱਗਦਾ ਕਿ ਪਿੱਛੇ ਤੁਸੀਂ ਆਹ ਹਫ਼ਤੇ ਵੀ ਫਿਲਮ ਹੈ, ਫੇਰ ਫਿਲਮ ਹੈ, ਫੇਰ ਫਿਲਮ ਹੈ, ਉਹ ਔਖਾ ਮੁਸ਼ਕਿਲ ਹੈ।
ਜਦ ਵੀ ਕੋਈ ਫਿਲਮ ਰਿਲੀਜ਼ ਹੋਣ ਵਾਲੀ ਹੁੰਦੀ ਹੈ, ਜਦ ਫਿਲਮ ਨਹੀਂ ਚੰਗੀ ਹੁੰਦੀ, ਤਦ ਕਿੰਨਾ ਕੁ ਮੁਸ਼ਕਿਲ ਹੁੰਦਾ ਕਹਿਣਾ ਬਹੁਤ ਵੱਖਰੀ ਫਿਲਮ ਹੈ, ਆਓ ਤਾਂ ਦੇਖੋ?
ਮੈਂ ਨਹੀਂ ਭਾਜੀ ਕਹਿੰਦਾ ਆਪਦੀ ਫਿਲਮ ਬਾਰੇ, ਜਮਾ ਨਹੀਂ ਕਹਿੰਦਾ ਮੈਂ। ਮੇਰੇ ਤੋਂ ਜਿਹੜੀਆਂ ਇੱਕ ਦੋ ਫਿਲਮਾਂ ਮੇਰੇ ਤੋਂ ਮਾੜੀਆਂ ਹੋਈਆਂ ਨੇ, ਮੈਂ ਕਹਿੰਦਾ ਕਿ ਮੇਰੇ ਤੋਂ ਚੰਗੀਆਂ ਫਿਲਮਾਂ ਹੋਈਆਂ ਨੇ, ਮੇਰੇ ਤੋਂ ਹੋਈਆਂ ਨੇ, ਤੇ ਉਹ ਫਿਲਮ ਬਾਰੇ ਮੈਂ ਕਦੇ ਨਹੀਂ ਕਹੂੰਗਾ ਕਿ ਆਓ ਤੇ ਦੇਖੋ, ਕਿਉਂਕਿ ਉਹ ਫਿਲਮਾਂ ਦੇ ਵਿੱਚ ਮੈਨੂੰ ਮੇਰੇ ਪ੍ਰੋਡਿਊਸਰ ਨੇ, ਮੇਰਾ ਡਾਇਰੈਕਟਰ ਨੇ ਜੋ ਮੇਰੇ ਨਾਲ ਕਮਿਟਮੈਂਟ ਕੀਤੀ ਸੀ ਉਹ 'ਤੇ ਖਰੇ ਨਹੀਂ ਉਤਰੇ ਉਹ।
ਹੂੰ ਹੂੰ ਰਾਈਟ।
ਉਹਨਾਂ ਨੇ ਮੈਨੂੰ ਕਿਹਾ ਸੀ ਕਿ ਸਟੋਰੀ ਤੇਰੇ ਮੁਤਾਬਿਕ ਹੋਊਗੀ, ਅਸੀਂ ਚੇਂਜਸ ਕਰਾਂਗੇ। ਮੈਂ ਉਹਨਾਂ ਨੂੰ ਕਿਹਾ ਸੀ ਅਸੀਂ ਸਟੋਰੀ ਬਹੁਤ ਵਧੀਆ ਬੁਣਤੀ ਸੀ, ਰਾਈਟਰ ਵੀ ਬਹੁਤ ਵਧੀਆ ਜੋੜਤਾ ਸੀ, ਉਹਨਾਂ ਨੇ ਰਾਈਟਰ ਵੀ ਸੈੱਟ ਤੋਂ ਭਜਾਤਾ ਤੇ ਉਹ ਬੰਦੇ ਨੇ ਫਿਲਮ ਵੀ ਆਪਣੀ ਮਰਜ਼ੀ ਨਾਲ ਬਣਾਈ, ਉਹ ਹੁਣ ਰਿਲੀਜ਼ ਹੋਣੀ ਅਗਲੇ ਮਹੀਨੇ, ਤੇ ਉਹ ਫਿਲਮ ਜਮਾਂ ਕਸੌਟੀ ਤੇ ਖਰੀ ਨਹੀਂ ਉਤਰੀ।
ਹੂੰ ਹੂੰ ਹੂੰ
ਔਰ ਮੈਂ ਕਦੇ ਨਹੀਂ ਕਹੂੰਗਾ ਕਿ ਜਾਓ ਫਿਲਮ ਦੇਖ ਕੇ ਆਓ। ਮੈਂ ਆਪਣੀ ਆਡੀਅੰਸ ਨੂੰ ਕਦੇ ਗੁੰਮਰਾਹ ਨਹੀਂ ਕਰਦਾ, ਜਿਹੜੀ ਚੀਜ਼ ਚੰਗੀ ਆ ਉਹਦੇ ਬਾਰੇ ਠੋਕ ਕੇ ਕਹੂੰਗਾ।
ਜੇ ਕੰਟਰੈਕਟ ਦੇ ਵਿੱਚ ਹੋਵੇ ਪ੍ਰੋਮੋਸ਼ਨਸ ਤੇ ਆਉਣਾ ਆ, ਜੇ ਕੰਟਰੈਕਟ ਦੇ ਵਿੱਚ ਪ੍ਰੋਮੋਸ਼ਨਸ ਤੇ ਆਉਣਾ ਵੀ ਹੋਵੇ ਫਿਰ?
ਹਾਂਜੀ, ਭਾਈ ਮੈਂ ਨਹੀਂ ਜਾਊਂਗਾ, ਪ੍ਰਮੋਸ਼ਨ ਤੇ ਵੀ ਨਹੀਂ ਜਾਊਂਗਾ ਮੈਂ, ਜਦੋਂ ਬੰਦੇ ਸ਼ਰਤਾਂ ਤੇ ਖਰੇ ਨਹੀਂ ਉਤਰੇ ਹੈਗੇ। ਮੈਨੂੰ ਉਹਨਾਂ ਨੇ ਡਿਚ ਕੀਤਾ, ਸ਼ਰੇਆਮ ਡਿਚ ਕੀਤਾ ਕਿ ਅਸੀਂ ਤੁਹਾਡੇ ਮੁਤਾਬਕ ਫਿਲਮ ਬਣਾਵਾਂਗੇ ਜੀ। ਮੈਂ ਉਹਨਾਂ ਨੂੰ ਬਹੁਤ ਸੋਹਣੀ ਸਟੋਰੀ ਬਣਾ ਕੇ ਦਿੱਤੀ ਵੀ ਘੱਟੋ ਘੱਟ ਜਿਹੜੀ ਆਡੀਅੰਸ ਆ, ਜਿਹੜੇ ਮੈਨੂੰ ਪਿਆਰ ਕਰਦੇ ਜਾਣਗੇ, ਨਿਰਾਸ਼ ਨਹੀਂ ਹੋਣਗੇ। ਉਹ ਕਹਿਣਗੇ ਸਾਨੂੰ ਫਿਲਮ ਜੇ ਬਾਹਲੀ ਚੰਗੀ ਨਹੀਂ ਕਹਿਣਗੇ ਤਾਂ ਕਹਿਣਗੇ ਠੀਕ ਸੀ। ਹੁਣ ਤਾਂ ਫਿਲਮ ਕਹਿਣਗੇ ਭਾਜੀ ਆਹ ਫਿਲਮ ਤੁਸੀਂ ਕੀਤੀ ਹੈ, ਕਿਉਂ ਕੀਤੀ ਹੈ, ਤੁਹਾਨੂੰ ਇਦਾਂ ਦਾ ਸਿਨੇਮਾ ਨਹੀਂ ਕਰਨਾ ਚਾਹੀਦਾ।
ਬਿਲਕੁਲ।
ਸੋ ਮੇਰੀ ਗਲਤੀ ਆ, ਮੈਂ ਆ ਗਿਆ ਉਦੋਂ ਗੱਲਾਂ 'ਚ ਤੇ ਉੱਤੇ ਸੈੱਟ ਤੇ ਮੈਂ ਉਹ ਛੱਡ ਵੀ ਸਕਦਾ ਸੀ ਫਿਲਮ ਵਿਚਾਲੋਂ, ਪਰ ਮੈਂ ਇਸ ਕਰਕੇ ਨਹੀਂ ਛੱਡੀ ਕਿਉਂਕਿ ਉਸ ਫਿਲਮ ਨਾਲ ਹੋਰ ਬਹੁਤ ਸਾਰੇ ਨਵੇਂ ਆਰਟਿਸਟ ਜੁੜੇ ਹੋਏ ਸੀ, ਉਹਨਾਂ ਦੇ ਸੁਪਨੇ ਟੁੱਟਦੇ ਸੀਗੇ, ਤੇ ਇਸ ਕਰਕੇ ਮੈਂ ਉਹ ਫਿਲਮ ਪੂਰੀ ਕਰਤੀ।
ਬਿਲਕੁਲ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਬਟ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਬਲੰਟਨੈਸ ਹੈਗੀ ਹੈ ਇੰਡਸਟਰੀ ਦੇ ਵਿੱਚ, ਡਿਪਲੋਮੈਟਿਕ ਹੋਣਾ ਜ਼ਰੂਰੀ ਹੈ? ਨਹੀਂ ਬਲੰਟਨੈਸ ਕਿਤੇ ਨਾ ਕਿਤੇ ਕਰੀਅਰ ਤੇ ਬਹੁਤ ਵੱਡਾ ਅਸਰ ਪਾ ਸਕਦੀ ਹੈ।
ਭਾਜੀ ਤੁਹਾਨੂੰ ਹਰੇਕ ਚੀਜ਼ ਜਿਹੜੀ ਆ ਉਹ ਸਿਖਾਉਂਦੀ ਆ, ਹਰ ਇੱਕ ਚੀਜ਼ ਸਿਖਾਉਂਦੀ ਆ। ਮੈਂ ਹੁਣ ਜਿਵੇਂ ਮੈਂ ਗੱਲ ਕਰ ਰਿਹਾ ਸੀ ਜਿਹੜੇ ਪ੍ਰੋਡਕਸ਼ਨ ਹਾਊਸ ਦੀ ਜਿਨ੍ਹਾਂ ਨਾਲ ਮੈਂ ਫਿਲਮ ਕੀਤੀ ਆ, ਮੈਂ ਉਹਨਾਂ ਨੂੰ ਕਿਹਾ ਮੈਨੂੰ ਸਟੋਰੀ, ਸਕਰੀਨ ਪਲੇ, ਡਾਇਲੌਗ ਦੇ ਦਿਓ। ਮੈਂ ਡਾਕੂਆਂ ਦਾ ਮੁੰਡਾ ਸ਼ੂਟ ਕਰ ਰਿਹਾ ਸੀ, ਉਹਨਾਂ ਨੇ ਮੈਨੂੰ ਨਹੀਂ ਦਿੱਤਾ। ਮੈਂ ਬਾਰ-ਬਾਰ ਮੰਗਦਾ ਰਿਹਾ ਕਿ ਮੈਨੂੰ ਸਟੋਰੀ, ਸਕਰੀਨ ਪਲੇ ਚਾਹੀਦੇ ਨੇ, ਤੁਹਾਡਾ ਡਾਇਲੌਗ ਵਿਦ ਡਾਇਲੌਗ ਚਾਹੀਦੇ ਨੇ, ਨਹੀਂ ਦਿੱਤੇ ਉਹਨਾਂ ਨੇ ਮੈਨੂੰ। ਸੈੱਟ ਤੇ ਚਲਾ ਗਿਆ ਮੈਂ, ਉੱਥੇ ਮੰਗੇ, ਨਹੀਂ ਭਾਜੀ, ਹੈ ਹੀ ਨਹੀਂ ਭਾਜੀ।
ਪ੍ਰੋਫੈਸ਼ਨਲਿਜ਼ਮ ਦੀ ਬਹੁਤ ਲੋੜ ਹੈ। ਹੂੰ ਹੂੰ
ਉਹਨਾਂ ਨੇ ਮੇਰੇ ਤੋਂ ਫਿਲਮ ਕਰਾ ਲਈ, ਕਹਿ ਕਰਾ ਕੇ ਹਨਾ ਕੋਈ ਚੱਕਰ ਨਹੀਂ ਜੀ ਕਰ ਲਓ।
ਹੂੰ
ਪਰ ਉਹ ਮੈਨੂੰ ਪਤਾ ਸੀਗਾ ਕਿ ਉਹ ਡਾਇਰੈਕਟਰ ਕਦੇ ਚੰਗੀ ਫਿਲਮ ਨਹੀਂ ਬਣਾ ਸਕਦਾ, ਪਰ ਉਹ ਇਸ ਕਮਿਟਮੈਂਟ ਤੇ ਹੋਇਆ। ਪ੍ਰੋਡਿਊਸਰ ਕਹਿੰਦਾ ਵੀ ਤੁਹਾਡੀ ਕਹਾਣੀ ਜਿਵੇਂ ਤੁਸੀਂ ਸਾਨੂੰ ਬਣਾ ਕੇ ਦੋਗੇ, ਬਾਕੀ ਡਾਇਰੈਕਸ਼ਨ ਦੇ ਵਿੱਚ ਤੁਹਾਡਾ ਇੱਕ ਅਸਿਸਟੈਂਟ ਨਾਲ ਹੋਊਗਾ ਤੇ ਆਪਾਂ ਫਿਲਮ ਵਧੀਆ ਬਣਾਉਣੀ ਹੈ।
ਹੂੰ
ਮੈਂ ਕਿਹਾ ਫੇਰ ਠੀਕ ਹੈ ਜੇ ਤੁਸੀਂ ਮੇਰੀਆਂ ਸ਼ਰਤਾਂ ਤੇ ਫਿਲਮ ਬਣਾਓਗੇ। ਬਾਅਦ ਚੋਂ ਸਾਰਾ ਕੰਟਰੈਕਟ ਸਭ ਕੁਝ ਖਤਮ, ਸਾਰੀਆਂ ਗੱਲਾਂ ਤੋਂ ਭੱਜ ਗਏ, ਮੁੱਕਰ ਗਏ।
ਰਾਈਟ। ਵੈਸੇ ਤੁਹਾਡੀ ਬਲੰਟਨੈਸ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਹਾਂ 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 ਬਿਲਕੁਲ ਇਹ ਚੀਜ਼
ਨਹੀਂ ਭਾਜੀ, ਬੋਲਣਾ ਪੈਣਾ, ਜਦੋਂ ਤੁਹਾਡੇ ਨਾਲ ਕੁਝ ਬੁਰਾ ਹੋਇਆ ਤੁਹਾਨੂੰ ਕਹਿਣਾ ਪੈਣਾ, ਕੱਲ ਨੂੰ ਉਹੀ ਲੋਕ ਤੁਹਾਨੂੰ ਬਲੇਮ ਕਰਦੇ ਆ ਹਨਾ। ਸੋ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਇਹਦੇ ਪਿੱਛੇ ਰੀਜ਼ਨ ਕੀ ਆ, ਬਟ ਉਹ ਤੁਹਾਨੂੰ ਬਦਨਾਮ ਕਰਦੇ ਆ। ਆਹ ਚੀਜ਼ਾਂ ਚੱਲਦੀਆਂ।
ਐਗਜ਼ੈਕਟਲੀ। ਤੇ ਜਾਣ ਤੋਂ ਪਹਿਲਾਂ, ਸਾਂਝਾ ਸਟਾਰ ਖਤਮ ਕਰਨ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਕਹਿਣਾ ਚਾਹੂੰਗਾ ਜੀ ਆਪਣੇ ਜਿੰਨੇ ਵੀ ਮੇਰੇ ਚਾਹਣ ਵਾਲੇ ਨੇ ਕਿ ਚੰਗਾ ਸਿਨੇਮਾ ਦੇਖੋ ਹਨਾ, ਵਧੀਆ ਚੀਜ਼ਾਂ ਸੁਣਨ ਦੀ ਆਦਤ ਪਾਓ, ਦੇਖਣ ਦੀ ਆਦਤ ਪਾਓ। ਤੇ ਬਾਕੀ ਆ ਜਿਹੜਾ ਪਿੱਛੇ ਜੇ ਹੁਣ ਇੱਕ ਟ੍ਰੇਨ ਹਾਦਸਾ ਵਾਪਰਿਆ ਅੰਮ੍ਰਿਤਸਰ ਦੇ ਵਿੱਚ, ਉਹ ਬਹੁਤ ਦੁਖਦਾਈ ਸੀਗਾ। ਸੋ ਸਾਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਹੈ।
ਜੀ।
ਇਹ ਜ਼ਰੂਰੀ ਨਹੀਂ ਕਿ ਸਾਰਾ ਕੁਝ ਅਸੀਂ ਸਰਕਾਰਾਂ ਦੇ ਛੱਡ ਦਈਏ, ਸਾਨੂੰ ਆਪ ਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ, ਸਾਨੂੰ ਸਾਡੀ ਜਾਨ ਦੀ ਕਦਰ ਹੋਣੀ ਚਾਹੀਦੀ ਹੈ।
ਅਵੇਅਰ ਹੋਣ।
ਸੋ ਇੰਨਾ ਕਹੂੰਗਾ ਤੇ ਬਾਕੀ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਖੁਸ਼ ਰਹੋ।
ਕਿਆ ਬਾਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਫਿਲਮਾਂ ਨੂੰ ਭਰਵਾਂ ਹੁੰਗਾਰਾ ਮਿਲੇ ਤੇ ਦੇਵ ਭਾਜੀ ਨੂੰ ਅੰਧਾਧੁਨ ਵਰਗੀ ਫਿਲਮ ਦੀ ਸਕ੍ਰਿਪਟ ਪੰਜਾਬ 'ਚ ਮਿਲ ਜਾਵੇ।
Thank you ਜੀ, ਧੰਨਵਾਦ, ਧੰਨਵਾਦ।
Thank you so much. ਫਿਲਹਾਲ ਇਹ ਸੀ Dev Kharoud, ਜਿਨ੍ਹਾਂ ਦੀ ਕਈ ਫਿਲਮਾਂ ਤੁਸੀਂ ਸਿਨੇਮਾ ਦੇ ਵਿੱਚ ਦੇਖ ਚੁੱਕੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਇੱਕ ਵੱਖਰਾ ਸਿਨੇਮਾ ਇਹ ਅੱਗੇ ਵੀ ਜ਼ਰੂਰ ਲੈ ਕੇ ਆਉਣਗੇ। ਕੈਮਰਾਮੈਨ ਗਿਰੀਸ਼ ਦੁਰਗਾਪਾਲ ਦੇ ਨਾਲ ਮੈਂ bhavneet kaushal, ABP Sanjha ਲਈ। Bye bye.